ਖੇਤੀ ਕਾਨੂੰਨਾਂ ਦੇ ਖਿਲਾਫ ਅੰਦੋਲਨ ਕਰ ਰਹੀਆਂ ਕਿਸਾਨ ਜਥੇਬੰਦੀਆਂ ਨੇ ਜਿੰਨੇ ਵੀ ਤਿਉਹਾਰ ਪੰਜਾਬ ਦੇ ਵਿੱਚ ਇਸ ਸਮੇਂ ਦੌਰਾਨ ਆਏ ਸੀ, ਉਹਨਾਂ ਨੂੰ ਵੱਖ-ਵੱਖ ਤਰੀਕਿਆਂ ਦੇ ਨਾਲ ਮਨਾ ਕੇ ਆਪਣਾ ਜਿਹੜਾ ਰੋਸ ਸੀ ਉਹ ਕੇਂਦਰ ਸਰਕਾਰ ਸਾਹਮਣੇ ਪ੍ਰਗਟਾਇਆ। ਜਿਵੇਂ ਕਾਲੀ ਦੀਵਾਲੀ ਮਨਾਈ ਗਈ ਸੀ, ਉਸੇ ਤਰ੍ਹਾਂ ਹੀ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਲੋਹੜੀ ਮੌਕੇ ਜਿਹੜਾ ਭੁੱਗਾ ਬਾਲਿਆ ਜਾਂਦਾ ਹੈ, ਉਸ ਭੁੱਗੇ ਦੇ ਵਿੱਚ ਜਿਹੜੇ ਖੇਤੀ ਦੇ ਬਿੱਲ ਨੇ, ਕਾਨੂੰਨ ਨੇ, ਆ ਜੋ ਬਿੱਲ ਨੇ ਦਿਖਾ ਜੋ ਬਿੱਲ ਨੇ ਇਹਨਾਂ ਨੂੰ ਸਾੜਿਆ ਜਾ ਰਿਹਾ ਹੈ। ਜਿਹੜੇ ਆਰਡੀਨੈਂਸ ਨੇ ਤਿੰਨੇ ਖੇਤੀ ਕਾਨੂੰਨ ਦੇ ਜਿਹੜੇ ਬਿੱਲ ਨੇ ਦਿਖਾਇਓ, ਜੋ ਦਿਖਾ ਕਿਸਾਨ ਦਿਖਾ ਰਹੇ ਨੇ, ਇਹਨਾਂ ਨੂੰ ਭੁੱਗੇ ਦੇ ਵਿੱਚ ਸਾੜ ਕੇ ਲੋਹੜੀ ਦੇ ਤਿਉਹਾਰ ਦੇ ਮੌਕੇ ਆਪਣਾ ਜਿਹੜਾ ਰੋਸ ਹੈ ਉਹ ਪ੍ਰਗਟਾਇਆ ਜਾ ਰਿਹਾ ਹੈ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਕਾਲ ਹੈ। ਦਿੱਲੀ ਤੋਂ ਜਿਹੜਾ ਅੰਦੋਲਨ ਚੱਲ ਰਿਹਾ ਸੀ, ਉਸ ਮੌਕੇ ਅੱਠ ਤਰੀਕ ਦੀ ਜਿਹੜੀ ਕੱਲ ਮੀਟਿੰਗ ਬੇਸਿੱਟਾ ਨਿਕਲੀ ਹੈ। ਉਸ ਤੋਂ ਬਾਅਦ ਹੁਣ ਕਿਸਾਨ ਜਥੇਬੰਦੀਆਂ ਨੇ ਲੋਹੜੀ ਦੇ ਤਿਉਹਾਰ ਨੂੰ ਜਿਹੜਾ ਮਨਾਉਣ ਮੌਕੇ ਜਿਹੜਾ ਪੰਜਾਬ ਦੇ ਵਿੱਚ ਰਵਾਇਤੀ ਭੁੱਗਾ ਬਾਲਿਆ ਜਾਂਦਾ, ਹਰ ਪਿੰਡ ਦੇ ਵਿੱਚ, ਹਰ ਘਰ ਦੇ ਵਿੱਚ ਜਿਹੜਾ ਲੋਹੜੀ ਦਾ ਤਿਉਹਾਰ ਹੈ ਪੰਜਾਬ ਦੇ ਵਿੱਚ ਉਤਸ਼ਾਹ ਨਾਲ ਮਨਾਇਆ ਜਾਂਦਾ, ਤੇ ਨਾਲ ਹੀ ਲੋਕਾਂ ਨੂੰ ਇਹ ਅਪੀਲ ਕੀਤੀ ਗਈ ਹੈ ਕਿ ਘਰਾਂ ਦੇ ਵਿੱਚ ਜਿਹੜੇ ਭੁੱਗੇ ਬਾਲੇ ਜਾਣਗੇ, ਉਹਨਾਂ ਦੇ ਵਿੱਚ ਜਿਹੜੇ ਖੇਤੀ ਦੇ ਇਹ ਬਿੱਲ ਨੇ ਇਹਨਾਂ ਨੂੰ ਸਾੜਿਆ ਜਾਵੇ। ਉਹਦੀ ਸ਼ੁਰੂਆਤ ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਕਰ ਦਿੱਤੀ ਹੈ ਤੇ ਨਾਲ ਹੀ ਲੋਕਾਂ ਨੂੰ ਸੱਦਾ ਦਿੱਤਾ ਹੈ ਕਿ ਕਿਉਂਕਿ ਲੋਹੜੀ ਦੇ ਤਿਉਹਾਰ ਤੋਂ ਪਹਿਲਾਂ ਤਿੰਨ ਚਾਰ ਦਿਨ ਪਹਿਲਾਂ ਹੀ ਪੰਜਾਬ ਦੇ ਵਿੱਚ ਘਰਾਂ ਦੇ ਵਿੱਚ ਲੋਕੀ ਲੋਹੜੀ ਮਨਾਉਣੀ ਸ਼ੁਰੂ ਕਰ ਦਿੰਦੇ ਨੇ, ਭੁੱਗੇ ਬਾਲਣੇ ਸ਼ੁਰੂ ਕਰ ਦਿੰਦੇ ਨੇ, ਤਾਂ ਉਹਦੀ ਸ਼ੁਰੂਆਤ ਜਿਹੜੀ ਹੈ ਉਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਕਰ ਦਿੱਤੀ ਹੈ। ਸਰਵਣ ਸਿੰਘ ਪੰਧੇਰ ਸਾਡੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਤਾਂ ਪੰਧੇਰ ਸਾਹਿਬ, ਜਿਹੜਾ ਅੱਜ ਦਾ ਇਹ ਸ਼ੁਰੂਆਤ ਕੀਤੀ ਆ ਕਿ ਬਿੱਲ ਸਾੜੇ ਗਏ ਨੇ ਲੋਹੜੀ ਦੇ ਉੱਤੇ, ਜਿਹੜਾ ਇੱਕ ਵੱਖਰੀ ਕਿਸਮ ਦਾ ਜਿਹੜਾ ਰੋਸ ਸੀ ਪ੍ਰਗਟਾ ਦਿੱਤਾ ਹੈ।
ਆ ਦੇਖੋ, ਅੱਜ ਅਸੀਂ ਫੈਸਲਾ ਕੀਤਾ ਵਾ ਵੀ ਘੱਟੋ ਘੱਟ ਪੂਰੀ ਦੁਨੀਆ ਦੇ ਲੋਕਾਂ ਨੂੰ ਸੰਦੇਸ਼ ਕਹੀਏ ਵੀ ਤੇਰਾਂ ਲੋਹੜੀ ਹੁੰਦੀ ਆ ਤੇ ਤੇਰਾਂ ਕਰੋੜ ਕਾਪੀਆਂ ਸਾੜੀਆਂ ਜਾਣ, ਤੇ ਪੂਰੀ ਦੁਨੀਆ ਵਿੱਚ ਜੇ ਸਾਰੇ ਪੰਜਾਬ ਦੇ ਲੋਕ ਜਦੋਂ ਲੋਹੜੀ ਆਊਗੀ ਇਸ ਤਰੀਕੇ ਨਾਲ ਭੁੱਗਾ ਬਾਲ ਕੇ ਝੰਡੇ ਲੈ ਕੇ ਜਥੇਬੰਦੀ ਦੇ, ਤੇ ਇਸ ਤਰੀਕੇ ਦੇ ਨਾਲ ਜਿਹੜਾ ਵਾ ਤੇਰਾਂ ਕਰੋੜ ਕਾਪੀਆਂ ਪੂਰੀ ਦੁਨੀਆ ਵਿੱਚ ਸਾੜੀਆਂ ਜਾਣ, ਤੇ ਨਾਲ ਹੀ ਕਿਹਾ ਜਾਵੇ ਵੀ ਮੋਦੀ ਹੁਣ ਤੂੰ ਚਲਿਆ ਜਾ, ਤੇ ਠੀਕ ਹੈ ਜੀ, ਤੇ ਇਹ ਖੇਤੀ ਦੇ ਕਾਨੂੰਨ ਰੱਦ ਕਰਾਉਣ ਦੀ ਕਮਿਟਮੈਂਟ ਕੀਤੀ ਜਾਵੇ। ਸੋ ਜਿਹੜਾ ਲੋਹੜੀ ਦਾ ਪ੍ਰੋਗਰਾਮ ਸੀ ਉਹਨੂੰ ਮਨਾਉਣ ਵਾਸਤੇ ਅਸੀਂ ਪ੍ਰੋਗਰਾਮ ਕੀਤਾ। ਦੂਸਰਾ, ਅਸੀਂ ਅੱਜ ਜਥੇਬੰਦੀ ਵੱਲੋਂ ਜਿਹੜੀਆਂ ਬਾਰਾਂ ਤਰੀਕ ਨੂੰ ਆਪਣਾ ਜਥਾ ਜਾ ਰਿਹਾ ਹਜ਼ਾਰਾਂ ਟਰੈਕਟਰ ਟਰਾਲੀਆਂ ਦਾ, ਆਹ ਬਹੁਤ ਵੱਡੀ ਲੀਡਰਸ਼ਿਪ ਅੰਮ੍ਰਿਤਸਰ ਦੀ ਇਕੱਠੀ ਹੋਈ ਆ, ਉਹ ਜਾਇਜ਼ੇ ਲੈ ਰਹੇ ਆ, ਜਾਇਜ਼ੇ ਲੈ ਕੇ ਕਿੰਨੇ ਬੰਦੇ ਜਾ ਰਹੇ ਆ ਤੇ ਗਾਂਹ ਛੱਬੀ ਦੀ ਪਰੇਡ ਦੇ ਵਿੱਚ ਵੱਡਾ ਹਿੱਸਾ ਲੈਣਾ ਵਾ, ਉਹਦੇ ਸਾਰੇ ਜਾਇਜ਼ੇ ਅੱਜ ਮੀਟਿੰਗ ਚਲਾ ਕੇ ਤਿਆਰੀ ਵੱਡੇ ਪੱਧਰ ਤੇ ਕਰ ਰਹੇ ਆ।
ਪੰਧੇਰ ਸਾਹਿਬ, ਅੰਦੋਲਨ ਜਦੋਂ ਦਾ ਸ਼ੁਰੂ ਹੋਇਆ ਉਸ ਸਮੇਂ ਤੱਕ ਜਿੰਨੇ ਵੀ ਤਿਉਹਾਰ ਆਏ ਸੀ, ਇਹਨਾਂ ਤਿਉਹਾਰਾਂ ਨੂੰ ਰੋਸ ਦੇ ਵਜੋਂ ਮਨਾਇਆ ਗਿਆ। ਤਾਂ ਹੁਣ ਜਿਹੜਾ ਲੋਹੜੀ ਦਾ ਵੀ, ਕਿਉਂਕਿ ਆਮ ਤੌਰ ਤੇ ਚਾਰ ਦਿਨ ਪੰਜ ਦਿਨ ਪਹਿਲਾਂ ਲੋਕ ਮਨਾਉਣੀ ਸ਼ੁਰੂ ਕਰ ਦਿੰਦੇ ਨੇ ਸਕੂਲਾਂ ਦੇ ਵਿੱਚ, ਘਰਾਂ ਦੇ ਵਿੱਚ ਸਮਾਗਮ ਜਿਹੜੇ ਨੇ, ਤਾਂ ਤੁਸੀਂ ਵੀ ਅੱਜ ਇਹ ਸ਼ੁਰੂਆਤ ਕਰਤੀ, ਤਾਂ ਕੀ ਇਸ ਤਰ੍ਹਾਂ ਹੀ ਸਾਰੇ ਤਿਉਹਾਰ ਕੇਂਦਰ ਦੇ ਖਿਲਾਫ ਜਿਹੜੀ ਲੜਾਈ ਹੈ ਤੁਹਾਡੀ, ਇਸੇ ਤਰ੍ਹਾਂ ਹੀ ਤਿਉਹਾਰ ਸਾਰੇ ਮਨਾਏ ਜਾਣਗੇ ਤੇ ਕੇਂਦਰ ਕੀ ਇਸੇ ਤਰ੍ਹਾਂ ਹੀ ਬੇਅਸਰ ਹੀ ਰਹੇ, ਕੋਈ ਅਸਰ ਨਹੀਂ ਹੋਏਗਾ ਕੇਂਦਰ ਦੇ ਉੱਪਰ?
ਆ ਨਹੀਂ ਜੀ, ਪੂਰਾ ਅਸਰ ਹੋ ਰਿਹਾ। ਕੇਂਦਰ ਦੀ ਸਰਕਾਰ ਪੂਰੀ ਤਰ੍ਹਾਂ ਦਬਾਅ ਦੇ ਵਿੱਚ ਆ, ਉਹ ਬੁਖਲਾਹਟ 'ਚ ਆ, ਉਹਨਾਂ ਦੇ ਬਿਆਨ ਦੱਸਦੇ ਆ। ਕਦੀ ਕੇਂਦਰ ਦੀ ਭਾਜਪਾ ਸਰਕਾਰ ਕੋਲ ਇਹਨਾਂ ਆਪਣੇ ਇਹੋ ਜਿਹੇ ਅੰਦੋਲਨਾਂ ਨੂੰ ਹੱਲ ਕਰਨ ਲਈ ਕੋਈ ਲੰਮਾ ਚੌੜਾ ਤਜਰਬਾ ਨਹੀਂ ਹੈਗਾ। ਸੋ ਇਸ ਕਰਕੇ ਜਿਹੜਾ ਵਾ ਮਤਲਬ ਉਹ ਜਿਹੜੇ ਆ ਉਹ ਅਸੀਂ ਹਰ ਤਿਉਹਾਰ ਨੂੰ ਰੋਸ ਵਜੋਂ ਮਨਾ ਰਹੇ, ਇੱਕ ਸੱਭਿਆਚਾਰ ਹੋ ਗਿਆ ਵੀ ਅਸੀਂ ਜਿਹੜੇ ਖੇਤੀ ਕਾਨੂੰਨਾਂ ਦਾ ਤੇ ਹੋਰਨਾਂ ਮੰਗਾਂ ਦਾ ਵਿਰੋਧ ਤੇ ਪ੍ਰਾਪਤੀ ਕਰਨ ਲਈ ਲਗਾਤਾਰ ਸੰਘਰਸ਼ ਜਾਰੀ ਰੱਖਾਂਗੇ।
ਜਿਹੜੇ ਦੇਸ਼ ਵਿਆਪੀ ਜੇ ਗੱਲ ਕੀਤੀ ਜਾਵੇ ਤਾਂ ਦੇਸ਼ ਵਿਆਪੀ ਸਮਰਥਨ ਪੰਧੇਰ ਸਾਹਿਬ, ਪੰਜਾਬ ਦੇ ਕਿਸਾਨ ਉਸੇ ਤਰ੍ਹਾਂ ਹੀ ਅਗਰੈਸਿਵ ਹੋ ਕੇ ਉਸੇ ਤਰ੍ਹਾਂ ਹੀ ਪਹਿਲੇ ਤਰ੍ਹਾਂ ਜਿੰਨਾ ਜੋਸ਼ ਸੀਗਾ, ਦੇਸ਼ ਦੇ ਕਿਸਾਨਾਂ ਦੇ ਪ੍ਰਤੀ ਕੀ ਕਹਿਣਾ ਚਾਹੁੰਦੇ, ਉਹਨਾਂ ਦਾ ਕਿਵੇਂ ਦਾ ਸਮਰਥਨ ਹੈ ਤੁਹਾਨੂੰ, ਤੁਹਾਡੀ ਜਥੇਬੰਦੀਆਂ ਨੂੰ, ਕਿਉਂਕਿ ਤੁਸੀਂ ਦਿੱਲੀ ਦੇ ਵਿੱਚ ਵੀ ਸਾਰਾ ਵੇਖਿਆ?
ਨਹੀਂ, ਦੇ ਪੂਰੇ ਦੇਸ਼ ਦੇ ਵਿੱਚ ਮੇਰੇ ਖਿਆਲ ਇਕੱਲਾ ਕਿਸਾਨ ਮਜ਼ਦੂਰ ਹੀ ਨਹੀਂ, ਪੂਰਾ ਮੇਰੇ ਖਿਆਲ ਜਨ ਅੰਦੋਲਨ ਹੈ, ਜਨ ਅੰਦੋਲਨ ਹੈ।
ਜਿਹੜੀ ਮੀਟਿੰਗ ਪੰਧੇਰ ਸਾਹਿਬ ਕੱਲ ਦੀ ਹੋਈ ਆ, ਉਸ ਮੀਟਿੰਗ ਦਾ ਕੋਈ ਸਿੱਟਾ ਜਿਹੜਾ ਕੱਲ ਵੀ ਬੇਸਿੱਟਾ ਰਹੀ ਆ, ਤਾਂ ਅਗਲੀਆਂ ਮੀਟਿੰਗਾਂ ਹੁਣ ਗੱਲਬਾਤ ਹੋਵੇਗੀ ਜਾਂ ਨਹੀਂ ਹੋਏਗੀ? ਪੰਦਰਾਂ ਤਰੀਕ ਦੀ ਕਾਲ ਕਰਤੀ ਆ, ਇਹਨਾਂ ਮੀਟਿੰਗਾਂ ਦਾ ਕੀ ਕਿਵੇਂ ਦੇਖਦੇ ਹੋ ਇਹਨਾਂ ਨੂੰ?
ਆ ਦੇਖੋ, ਗੱਲਬਾਤ ਤਾਂ ਹੋਏਗੀ ਜਦੋਂ ਉੱਥੇ ਸਾਰੇ ਹਾਂ ਕਰ ਰਹੇ ਆ, ਪਰ ਗੱਲਬਾਤ ਦੇ ਵਿੱਚੋਂ ਜੋ ਸਰਕਾਰ ਦੀ ਨੀਤੀ ਤੇ ਨੀਅਤ ਆ, ਕੁਝ ਨਿਕਲਣ ਦੀ ਆਸ ਨਾ ਕਰੀਏ। ਸਗੋਂ ਸਾਨੂੰ ਹੁਣ ਅੰਦੋਲਨ ਨੂੰ ਤੇਜ਼ ਕਰਨਾ ਚਾਹੀਦਾ। ਤੇਜ਼ ਕਰਕੇ ਜਿਹੜਾ ਪੰਜਾਬ ਦੇ ਵਿੱਚੋਂ ਲੱਖਾਂ ਟਰੈਕਟਰ ਛੱਬੀ ਦੀ ਜਿਹੜੀ ਪਰੇਡ ਆ ਉਹਦੇ ਵਿੱਚ ਸ਼ਾਮਲ ਕਰਨ ਲਈ ਮੁਹਿੰਮ ਅੱਜ ਤੋਂ ਵਿੱਢ ਦੇਣੀ ਚਾਹੀਦੀ ਆ। ਲੋਹੜੀ ਵਾਲਾ ਪ੍ਰੋਗਰਾਮ ਵੀ ਉਹਨਾਂ ਦੇ ਰੋਸ ਵਜੋਂ ਉਸ ਛੱਬੀ ਦੀ ਤਿਆਰੀ ਵਜੋਂ ਵਰਤਣਾ ਚਾਹੀਦਾ ਸਾਨੂੰ, ਤੇ ਮੀਟਿੰਗਾਂ ਦੇ ਵਿੱਚੋਂ ਕੋਈ ਬਹੁਤੀਆਂ ਆਸਾਂ ਨਹੀਂ ਲਾਉਣੀਆਂ ਚਾਹੀਦੀਆਂ।
ਤੁਹਾਨੂੰ ਤੇ ਜਥੇਬੰਦੀਆਂ ਨੂੰ ਲੱਗਦਾ ਕਿ ਇਹਨਾਂ ਮੀਟਿੰਗਾਂ ਦਾ ਵੀ ਹੁਣ ਬਾਈਕਾਟ ਕਰ ਦੇਣਾ ਚਾਹੀਦਾ ਵਾ?
ਆ ਬਿਲਕੁਲ, ਮੈਨੂੰ ਲੱਗਦਾ ਆਉਣ ਵਾਲੇ ਸਮੇਂ 'ਚ ਇਹਦੇ ਬਾਰੇ ਵੀ ਵਿਚਾਰ ਵਟਾਂਦਰਾ ਹੋਊਗਾ।
ਕਿਉਂਕਿ ਜੇਕਰ ਜਥੇਬੰਦੀਆਂ ਨੇ ਕਹਿ ਰਹੀਆਂ ਨੇ ਕਿ ਅਸੀਂ ਸਿਰਫ ਜਿਹੜਾ ਰੱਦ ਹੀ ਕਰਨਾ ਚਾਹੁੰਦੇ ਨੇ ਕਾਨੂੰਨ, ਤਾਂ ਫਿਰ ਉਹਨਾਂ ਦੇ ਉੱਪਰ ਚਰਚਾ ਕਿਸ ਚੀਜ਼ ਦੀ? ਕਿਉਂਕਿ ਤੁਹਾਡੀ ਜਥੇਬੰਦੀਆਂ ਦੀ ਤਾਲਮੇਲ ਦੀ ਮੀਟਿੰਗ ਦੇ ਵਿੱਚ ਇਹ ਮੁੱਦਾ ਤੁਸੀਂ ਉਠਾਓਗੇ।
ਨਾ ਬਿਲਕੁਲ ਉੱਠਦਾ ਵੀ ਆ, ਸਿਆਣੇ ਵੀ ਆ, ਕਿਉਂਕਿ ਸਰਕਾਰ ਦਾ ਨੈਸ਼ਨਲ ਮੀਡੀਆ ਇਹ ਵੀ ਪ੍ਰੋਪਗੈਂਡਾ ਕਰਦਾ ਵੀ ਕਿਸਾਨ ਅੜੀ ਵਾਲੇ ਮੀਟਿੰਗਾਂ ਵਿੱਚ ਜਾਂਦੇ ਨਹੀਂ ਹੈਗੇ, ਗੱਲਬਾਤ ਤੋਂ ਬਾਅਦ ਮਸਲਾ ਕੀ ਹੋਊਗਾ। ਸੋ ਦੇਸ਼ ਦੇ ਇੱਕ ਵੱਡੇ ਹਿੱਸੇ ਨੂੰ ਦੇਸ਼ ਦੇ ਇੱਕ ਵੱਡੇ ਹਿੱਸੇ ਨੂੰ ਵਿਖਾਲਣ ਲਈ ਵੀ ਅਸੀਂ ਗੱਲਬਾਤ ਲਈ ਤਿਆਰ ਆ, ਪਰ ਕੇਂਦਰ ਦੀ ਬਦਨੀਤੀ ਜਿਹੜੀ ਆ ਉਹ ਵੀ ਸਾਹਮਣੇ ਆਉਂਦੀ ਮੀਟਿੰਗਾਂ ਤੋਂ ਬਾਅਦ।
ਪੰਧੇਰ ਸਾਹਿਬ, ਜਿਹੜੀਆਂ ਤਿਆਰੀਆਂ ਛੱਬੀ ਦਾ ਟਰੈਕਟਰ ਮਾਰਚ ਤੁਸੀਂ ਕਹਿ ਰਹੇ ਹੋ, ਪੰਜਾਬ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਹਰ ਪਿੰਡ ਤੋਂ ਚਾਲੀ ਪੰਤਾਲੀ ਫੀਸਦੀ, ਪੰਜਾਹ ਫੀਸਦੀ ਟਰੈਕਟਰ ਜਾ ਚੁੱਕੇ ਨੇ, ਜਿਹੜੇ ਹੁਣ ਬਾਕੀ ਨੇ ਇਹਨਾਂ ਨੂੰ ਅਪੀਲ ਕੀ ਕਰਨਾ ਚਾਹੁੰਦੇ ਕਿ ਇਹ ਵੀ ਸਾਰੇ ਉੱਥੇ ਪਹੁੰਚਣ? ਇਸ ਤਰ੍ਹਾਂ ਇਸ ਸੰਬੰਧੀ ਕਿਵੇਂ ਦੀਆਂ ਤਿਆਰੀਆਂ ਨੇ, ਕਿਵੇਂ ਲਾਮਬੰਦ?
ਅਜੇ ਪੰਜਾਬ 'ਚ ਲੱਖਾਂ ਟਰੈਕਟਰ ਨੇ, ਤੁਸੀਂ ਵੇਖਿਓ ਪੰਜਾਬ 'ਚੋਂ ਹੀ ਲੱਖਾਂ ਟਰੈਕਟਰ, ਤੇ ਜੇ ਕਹੀਏ ਦੇਸ਼ ਦੇ ਵਿੱਚੋਂ ਕਿਤੇ ਲੱਖਾਂ ਕਈ ਲੱਖ ਟਰੈਕਟਰ ਜਿਹੜੇ ਆ ਇਹ ਦਿੱਲੀ ਵਿੱਚ ਜਿੱਦਣ ਛੱਬੀ ਜਨਵਰੀ ਦੀ ਪਰੇਡ ਹੋਣੀ ਉਹ ਪਹੁੰਚਣਗੇ। ਤੁਸੀਂ ਵੇਖਿਆ ਨਾ, ਪਹਿਲਾ ਜਿਹੜਾ ਟੇਲਰ ਅਸੀਂ ਵਿਖਾ ਲਿਆ ਸੀ, ਉਹਦੇ ਵਿੱਚ ਵੀ ਕਿੰਨੇ ਵੱਡੇ ਪੱਧਰ ਤੇ ਟਰੈਕਟਰ, ਖਾਸ ਕਰਕੇ ਔਰਤਾਂ ਟਰੈਕਟਰ ਲੈ ਕੇ ਪਹੁੰਚ ਗਈਆਂ ਸੀਗੀਆਂ। ਸੋ ਬਹੁਤ ਉਤਸ਼ਾਹ ਵਾ ਵੱਡੇ ਪੱਧਰ ਤੇ। ਤੁਸੀਂ ਥੋੜਾ ਜਿਹਾ ਪਤਾ ਕਰਾਇਓ ਪੂਰੇ ਪੰਜਾਬ ਚੋਂ ਵੀ ਕਿਵੇਂ ਟਰੈਕਟਰ ਬਣ ਰਹੇ ਆ, ਨੌਜਵਾਨ ਕਿਵੇਂ ਟਰੈਕਟਰਾਂ ਦੀਆਂ ਵਰਕਸ਼ਾਪਾਂ ਤੇ ਤਿਆਰੀਆਂ ਕਰਾ ਰਹੇ ਵੱਡੇ ਪੱਧਰ ਤੇ ਟਰੈਕਟਰ 'ਚ ਛੱਬੀ ਛੱਬੀ ਦੇ।
ਔਰਤਾਂ ਵੀ, ਜਿਵੇਂ ਕਿ ਨੌਜਵਾਨ ਵੱਡੀ ਗਿਣਤੀ 'ਚ ਗਏ ਸੀਗੇ, ਔਰਤਾਂ ਵੀ ਟਰੈਕਟਰ ਚਲਾ ਕੇ ਪੰਧੇਰ ਸਾਹਿਬ ਉਦੋਂ ਪਹਿਲਾਂ ਵੀ ਪਹੁੰਚੀਆਂ ਸੀ, ਤਾਂ ਇਹ ਸਾਰੇ ਜਜ਼ਬੇ ਨੂੰ ਕਿਵੇਂ ਦੇ ਰਹੇ ਹੋ? ਹੁਣ ਸਾਰੇ ਪਰਿਵਾਰ ਹੀ ਜਿਵੇਂ ਲੱਗ ਰਹੇ ਹੋ, ਇਹ ਸਾਰੇ ਪੰਜਾਬ ਤੇ ਲੜਾਈ ਦੇ ਵਿੱਚ ਕੁੱਦ ਗਿਆ, ਕੇਂਦਰ ਸਰਕਾਰ ਨੂੰ ਕਿਉਂ ਨਹੀਂ ਦੇਖਦੀ ਇਹ ਲੜਾਈ?
ਆ ਦੇਖੋ ਜੀ, ਕੇਂਦਰ ਸਰਕਾਰ ਦੇਖ ਵੀ ਰਹੀ ਆ, ਦਬਾਅ ਵੀ ਆ, ਪਰ ਠੀਕ ਆ, ਹਜੇ ਉਹਨਾਂ ਨੂੰ ਲੱਗਦਾ ਵੀ ਅੰਦੋਲਨ ਲਮਕਾ ਲਾਂਗੇ, ਲਮਕਾ ਰਹੇ ਆ, ਅੰਦੋਲਨ ਚੱਲੂਗਾ ਲੰਮਾ ਜੀ।
ਤਾਂ ਦਿੱਲੀ ਦੇ ਜਿਹੜਾ ਬਾਰਾਂ ਤਰੀਕ ਦਾ ਜਥੇ ਦੀਆਂ ਹੁਣ ਮੀਟਿੰਗਾਂ ਇਸੇ ਤਰ੍ਹਾਂ ਹੀ ਲਗਾਤਾਰ ਜਾਰੀ ਰਹਿਣਗੀਆਂ। ਜਥੇ ਦੇ ਵਿੱਚ ਕਿਸ ਜਗ੍ਹਾ ਤੋਂ ਤੋਰਿਆ ਜਾਏਗਾ ਤੇ ਖਾਸ ਕਰਕੇ ਕਿਹੜੇ ਜ਼ੋਨ ਇਹਦੇ ਵਿੱਚ ਜਿਹੜਾ ਬਾਰਾਂ ਤਰੀਕ ਨੂੰ ਜਾਏਗਾ?
ਮੇਰੇ ਖਿਆਲ ਅੰਮ੍ਰਿਤਸਰ ਪੂਰਾ ਜ਼ਿਲ੍ਹਾ, ਪੰਜਾਬ ਦੇ ਜਿਹੜੇ ਵਲੰਟੀਅਰ ਬੰਦੇ ਆ, ਆਪਣੇ ਤੌਰ ਤੇ ਬਹੁਤ ਸਾਰੇ ਲੋਕ ਤਿਆਰ ਹੋਏ ਆ, ਉਹ ਵੀ ਨਾਲ ਜਾਣਗੇ। ਆਪਾਂ ਗੋਲਡਨ ਗੇਟ ਤੋਂ ਲੈ ਕੇ ਬਿਆਸ ਵਾਲੇ ਪੁਲ ਤੱਕ ਜਿੱਥੇ ਰਲ ਸਕਦੇ, ਇਹ ਤੋਂ ਅੱਗੇ ਜਲੰਧਰ ਜਿਹੜੇ ਮੇਨ ਰੋਡ ਆ ਉੱਤੋਂ ਕੋਈ ਲੁਧਿਆਣੋਂ ਰਲ ਸਕਦਾ। ਇਸੇ ਤਰੀਕੇ ਨਾਲ ਜਥੇ ਵਿੱਚ ਇੱਥੋਂ ਮੇਨ ਤੇ ਅੱਗੇ ਜਿਹੜੇ ਵਲੰਟੀਅਰ ਆਉਣਗੇ ਆਪਣੇ ਮਰਜ਼ੀ ਨਾਲ ਵੀ ਅਸੀਂ ਇਹ ਜਥੇ ਵਿੱਚ ਜਾਣਾ, ਉਹ ਵੀ ਨਾਲ ਸ਼ਾਮਲ ਹੋਣਗੇ।
ਪੰਧੇਰ ਸਾਹਿਬ, ਅੱਜ ਤੁਸੀਂ ਇੱਥੇ ਇੱਕ ਸੰਕੇਤਕ ਜਿਹੜਾ ਸ਼ੁਰੂਆਤ ਕਰਤੀ ਆ, ਤੇਰਾਂ ਤਰੀਕ ਨੂੰ ਤੁਹਾਡੀ ਜਿਹੜੀ ਜਥੇਬੰਦੀ ਵੱਲੋਂ ਲੋਹੜੀ ਦੇ ਜਿਹੜਾ ਮੁੱਖ ਸਮਾਗਮ ਕਿੱਥੇ ਕਰਵਾਇਆ ਜਾਏਗਾ ਜਾਂ ਉਸ ਦਿਨ ਦੀ ਤੁਸੀਂ ਕੀ ਪਲੈਨਿੰਗ ਹੈ? ਬਾਰਾਂ ਨੂੰ ਤਾਂ ਜਥਾ ਚਲੇਗਾ ਜੀ।
ਇਹ ਪਿੰਡਾਂ 'ਚ ਹੋਊਗਾ ਜੀ, ਪੂਰੇ ਪੰਜਾਬ ਦੇ ਪਿੰਡਾਂ ਵਿੱਚ ਜਿਵੇਂ ਲੋਹੜੀ ਦੇ ਭੁੱਗੇ ਲੱਗਣਗੇ, ਉਹਦੇ ਵਿੱਚ ਬਿੱਲਾਂ ਦੀਆਂ ਕਾਪੀਆਂ ਸਾੜੀਆਂ, ਆਲ ਇਨ ਪੰਜਾਬ ਦੇ ਵਿੱਚ ਇਹ ਪ੍ਰੋਗਰਾਮ ਹੋਊਗਾ।
ਸਰਵਣ ਸਿੰਘ ਪੰਧੇਰ ਸੀ, ਇਹਨਾਂ ਨੇ ਸ਼ੁਰੂਆਤ ਜਿਹੜੀ ਆ ਉਹ ਅੱਜ ਇੱਥੋਂ ਕਰ ਦਿੱਤੀ ਆ। ਹੋਰ ਜਥੇਬੰਦੀ ਦੇ ਵੀ ਆਗੂ ਜਿਹੜੇ ਨੇ, ਕੋਰ ਕਮੇਟੀ ਜਿਹੜੀ ਆ ਅੱਜ ਇੱਥੇ ਸਾਰੀ ਬੁਲਾਈ ਗਈ ਹੈ, ਤਾਂ ਮੀਟਿੰਗ ਬਕਾਇਦਾ ਤੌਰ ਤੇ ਜਿਹੜੀ ਕੀਤੀ ਜਾਵੇਗੀ। ਤਾਂ ਜਥੇਬੰਦੀ ਦੇ ਹੋਰ ਵੀ ਆਗੂ ਨੇ ਚੱਬਾ ਸਾਹਿਬ। ਤਾਂ ਚੱਬਾ ਸਾਹਿਬ, ਅੱਜ ਇੱਕ ਸ਼ੁਰੂਆਤ ਕਰਤੀ ਲੋਹੜੀ ਦੇ ਤਿਉਹਾਰ ਦੀ। ਸਾਰੇ ਤਿਉਹਾਰ ਜਿਹੜੇ ਸੀ, ਦੀਵਾਲੀ ਜਿਹੜੀ ਆਈ ਸੀਗੀ ਉਸ ਦਿਨ ਵੀ ਕਾਲੀ ਦੀਵਾਲੀ ਮਨਾਈ ਗਈ ਸੀ, ਤਾਂ ਅੱਜ ਇਸ ਜਿਹੜਾ ਬਿੱਲ ਸਾੜੇ ਜਾ ਰਹੇ ਨੇ ਭੁੱਗੇ ਦੇ ਵਿੱਚ, ਇਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਅੱਜ ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਅਗਵਾਈ ਦੇ ਵਿੱਚ ਜਿਹੜਾ ਲੋਹੜੀ ਦਾ ਤਿਉਹਾਰ ਲੋਕ ਮਨਾਉਂਦੇ ਆ, ਭੁੱਗਾ ਬਾਲ ਕੇ ਉਹਦੇ ਚ ਮੂੰਗਫਲੀ, ਰਿਓੜੀਆਂ, ਫੁੱਲੇ ਸੁੱਟਦੇ ਆ, ਅੱਜ ਅਸੀਂ ਮੋਦੀ ਸਰਕਾਰ ਦੀਆਂ ਜਿਹੜੇ ਆ ਉਹ ਇੱਥੇ ਪੋਸਟਰ ਕੱਢ ਕੇ ਤੇ ਉਹ ਵੀ ਇਹਦੇ ਵਿੱਚ ਜਿਹੜੇ ਆ ਫੁੱਲਿਆਂ ਦੀ ਥਾਂ ਸਾੜੇ ਆ ਤੇ ਇੱਕ ਸ਼ੁਰੂਆਤ ਕੀਤੀ, ਕਿਉਂਕਿ ਤੇਰਾਂ ਤਰੀਕ ਨੂੰ ਜਿਹੜਾ ਵਾ ਅਸੀਂ ਲੋਹੜੀ ਦੀ ਦੇ ਮੌਕੇ ਦੇ ਉੱਤੇ ਸਾਰੇ ਪੰਜਾਬ ਭਰ ਦੇ ਪਿੰਡਾਂ 'ਚ ਜਿਹੜਾ ਵਾ ਇਹ ਡਾਂਡੀਆਂ ਬਾਨੀਆਂ ਦੀ ਜਿਹੜੇ ਅਰਥੀਆਂ, ਜਿਹੜੇ ਉਹਨਾਂ ਦੇ ਬਿੱਲਾਂ ਦੀਆਂ ਜਿਹੜੀਆਂ ਕਾਪੀਆਂ ਸਰਕਾਰ ਵੱਲੋਂ ਜਿਹੜੇ ਕਾਲੇ ਕਾਨੂੰਨ ਉਹਨਾਂ ਦੀਆਂ ਸਾੜਾਂਗੇ। ਉਹਦੀ ਅੱਜ ਅਸੀਂ ਸ਼ੁਰੂਆਤ ਕੀਤੀ ਆ, ਕਿਉਂਕਿ ਇਹ ਕਾਨੂੰਨ ਜਿਹੜੇ ਆ ਕਿਸਾਨਾਂ ਵਾਸਤੇ ਬਹੁਤ ਜ਼ਿਆਦਾ ਘਾਤਕ ਆ। ਇਹ ਸਿੱਧਾ ਸਿੱਧਾ ਜਿਹੜਾ ਸਾਡੀ ਕਿਸਾਨੀ ਨੂੰ ਪ੍ਰਭਾਵਿਤ ਕਰਨਗੇ, ਨਾਲ ਸਾਡੇ ਆਮ ਲੋਕਾਂ ਨੂੰ ਪ੍ਰਭਾਵਿਤ ਕਰਨਗੇ ਤੇ ਸਾਡੀ ਕਿਸਾਨੀ ਜਿਹੜੀ ਤਬਾਹ ਹੋ ਜਾਊਗੀ, ਖੇਤੀਬਾੜੀ ਤੋਂ ਜਿਹੜਾ ਵਾ ਉਹ ਬਾਹਰ ਹੋ ਜਾਊਗੀ। ਇਸ ਕਰਕੇ ਅਸੀਂ ਲਗਾਤਾਰ ਜਿਹੜਾ ਵਾ ਵਿਰੋਧ ਕਰਦੇ ਆ ਰਹੇ ਤੇ ਖੇਤੀ ਕਾਲੇ ਕਾਨੂੰਨ ਰੱਦ ਕਰਨ ਦੀ ਮੰਗ ਕਰਦੇ ਆ।
ਪਰ ਮੋਦੀ ਸਰਕਾਰ ਅਜੇ ਲਗਾਤਾਰ ਜਿਹੜਾ ਵਾ ਕਾਰਪੋਰੇਟ ਘਰਾਣਿਆਂ ਦੇ ਦਬਾਅ ਦੇ ਵਿੱਚ ਅਜੇ ਵੀ ਇਸ ਅੜੀਅਲ ਵਤੀਰੇ ਦੇ ਉੱਤੇ ਅੜੀ ਹੋਈ ਆ ਕਿ ਖੇਤੀ ਕਾਨੂੰਨ ਵਾਪਸ ਨਹੀਂ ਕਰਨੇ। ਪਰ ਸਾਡੀ ਮੰਗ ਆ ਵੀ ਅਸੀਂ ਖੇਤੀ ਕਾਨੂੰਨ ਵਾਪਸ ਕਰਵਾਏ ਤੋਂ ਬਗੈਰ, ਰੱਦ ਕਰਵਾਏ ਤੋਂ ਬਗੈਰ ਜਿਹੜਾ ਵਾ ਸਾਨੂੰ ਹੋਰ ਕੋਈ ਵੀ ਜਿਹੜਾ ਵਾ ਉਹ ਮਨਜ਼ੂਰ ਨਹੀਂਗਾ। ਅਸੀਂ ਇਹ ਰੱਦ ਕਰਵਾ ਕੇ ਜਿਹੜਾ ਵਾ ਘਰ ਵਾਪਸੀ ਕਰਾਂਗੇ, ਨਹੀਂ ਤੇ ਅੰਦੋਲਨ ਸਾਡਾ ਭਾਵੇਂ ਜਿੰਨਾ ਚਿਰ ਮਰਜ਼ੀ ਲੰਮਾ ਚੱਲੇ, ਉਹ ਹਮੇਸ਼ਾ ਚੱਲੇਗਾ, ਚੱਲਦਾ ਰਹੂਗਾ ਜਦੋਂ ਤੱਕ ਵੀ ਸਾਨੂੰ ਜਿਹੜਾ ਵਾ ਸਰਕਾਰ ਅੰਦੋਲਨ ਚਲਾਉਣਾ ਚਾਹੀਦੀ। ਅਸੀਂ ਅੰਦੋਲਨ ਚਲਾਉਣ ਨੂੰ ਬਿਲਕੁਲ ਤਿਆਰ ਬੈਠੇ ਹਾਂ। ਸਾਨੂੰ ਨਾ ਠੰਡ ਦੀ ਪਰਵਾਹ, ਨਾ ਗਰਮੀ ਸਰਦੀ ਦੀ, ਬਿਲਕੁਲ ਅਸੀਂ ਜਿਹੜਾ ਆਪਣੇ ਇਹ ਅੰਦੋਲਨ ਨੂੰ ਜਿਹੜਾ ਵਾ ਲੰਮੇ ਸਮੇਂ ਤੱਕ ਚਲਾ ਕੇ ਤੇ ਬਿੱਲ ਰੱਦ ਕਰਵਾ ਕੇ ਵਾਪਸੀ ਕਰਾਂਗੇ।
ਸਾਹਿਬ, ਜਿਵੇਂ ਕਿ ਪਿਛਲੇ ਸਮੇਂ 'ਚ ਤੁਸੀਂ ਕਾਲ ਦਿੱਤੀ ਸੀ ਦੀਵਾਲੀ ਦੇ ਮੌਕੇ ਵੀ ਜਥੇਬੰਦੀਆਂ ਨੇ ਸਮਰਥਨ ਦਿੱਤਾ ਸੀਗਾ, ਤਾਂ ਭੁੱਗਾ ਤਾਂ ਹਰ ਘਰ ਦੇ ਵਿੱਚ ਬਾਲਿਆ ਜਾਂਦਾ ਹੈ, ਤੇ ਸਮਰਥਨ ਕਿਵੇਂ ਦਾ ਤੁਹਾਨੂੰ ਆਸ ਆ, ਔਰ ਜਿਹੜੇ ਘਰਾਂ ਦੇ ਵਿੱਚ ਜਿਹੜੇ ਲੋਕ ਨੇ ਬਾਲਦੇ ਉੱਥੇ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ?
ਇਹ ਸਾਡੀ ਜਿਹੜੀ ਪੂਰੇ ਪੰਜਾਬ ਨੂੰ ਅਪੀਲ ਹੈ ਵੀ ਘਰ ਘਰ ਭੁੱਗਾ ਬਾਲਣਾ ਤੇ ਘਰ ਘਰ ਜਿਹੜਾ ਵਾ ਭੁੱਗਾ ਬਾਲਣ ਸਮੇਂ ਜਿਹੜੀਆਂ ਵਾ ਇਹ ਬਿੱਲਾਂ ਦੀਆਂ ਕਾਪੀਆਂ ਸਾੜੀਆਂ ਜਾਣ, ਤੇ ਇਹਦਾ ਸਾਨੂੰ ਸਮਰਥਨ ਵੀ ਜਿਸ ਤਰ੍ਹਾਂ ਪਹਿਲੋਂ ਆਮ ਲੋਕਾਂ ਵੱਲੋਂ ਮਿਲਿਆ, ਜਨ ਜਨ ਦਾ ਸਮਰਥਨ ਮਿਲਿਆ, ਗਾਂਹ ਵੀ ਸਾਨੂੰ ਜਿਹੜਾ ਵਾ ਐਵੇਂ ਸਮਰਥਨ ਮਿਲੂਗਾ। ਸਾਨੂੰ ਪੂਰੀ ਆਸ ਆ, ਸਾਡੀ ਪੂਰੇ ਦੇਸ਼ ਵਾਸੀਆਂ ਨੂੰ ਅਪੀਲ ਆ ਵੀ ਇਹ ਦੇ ਜਿਹੜੀਆਂ ਕਾਲੇ ਕਾਨੂੰਨਾਂ ਦੀਆਂ ਕਾਪੀਆਂ ਸਾੜ ਕੇ ਤੇ ਇਹਦਾ ਪੂਰਨ ਤੌਰ ਤੇ ਜਿਹੜਾ ਵਾ ਇਹ ਵਿਰੋਧ ਕੀਤਾ ਜਾਵੇ, ਕਿਉਂਕਿ ਇਹ ਕਿਸਾਨ ਤੇ ਆਮ ਲੋਕ ਮਾਰੂ ਜਿਹੜੇ ਆ ਇਹ ਬਿੱਲ ਨੇ, ਇਹਨਾਂ ਨੂੰ ਆਪਾਂ ਰੱਦ ਕਰਾਉਣਾ ਵਾ। ਤੇ ਪੂਰੀ ਆਸ ਵੀ ਕਰਦੇ ਦੇਸ਼ ਵਾਸੀਆਂ ਤੋਂ ਵੀ ਲੋਹੜੀ ਵਾਲੇ ਦਿਨ ਜਿਹੜਾ ਘਰ ਘਰ ਜਿਹੜਾ ਕਾਪੀਆਂ ਸਾੜੀਆਂ ਜਾਣਗੀਆਂ।
ਜਥੇਬੰਦੀ ਨੂੰ ਤੁਸੀਂ ਸਾਰੇ ਨੂੰ ਤੁਹਾਡੀ ਬੜੀ ਵੱਡੀ ਜ਼ਿੰਮੇਵਾਰੀ ਹੈ, ਜਥੇਬੰਦੀ ਨੂੰ ਸਾਰਾ ਤੁਸੀਂ ਜਥੇਬੰਦ ਤੌਰ ਤੇ ਰੱਖਦੇ ਹੋ, ਬਟ ਜਿਹੜੀਆਂ ਮੀਟਿੰਗ ਕਰਨ ਜਾਂਦੀਆਂ ਜਥੇਬੰਦੀਆਂ, ਕੀ ਤੁਹਾਨੂੰ ਲੱਗਦਾ ਕਿ ਹੁਣ ਇਹਨਾਂ ਨੂੰ ਮੀਟਿੰਗਾਂ ਜਿਹੜੀਆਂ ਕੋਈ ਸਿੱਟਾ ਤੇ ਨਿਕਲਦੇ ਚਰਚਾ ਕਰਕੇ ਆ ਜਾਂਦੇ, ਕਿਸਾਨ ਜਥੇਬੰਦੀਆਂ ਨੂੰ ਹੁਣ ਇਹਨਾਂ ਮੀਟਿੰਗਾਂ ਦੇ ਕੋਈ ਅਗਲੀ ਵਾਰੀ ਨਾ ਜਾਣ ਦਾ ਫੈਸਲਾ ਜਾਂ ਇਸ ਤਰ੍ਹਾਂ ਦੀ ਕੋਈ ਪਲੈਨਿੰਗ ਚੱਲ ਰਹੀ ਹੈ ਤੁਹਾਡੀ ਕਿਸਾਨ ਮਜ਼ਦੂਰ ਸੰਘਰਸ਼ ਕੀ ਬਾਕੀ ਜਥੇਬੰਦੀਆਂ ਨੂੰ ਕਿਹਾ ਜਾਵੇ ਕਿ ਹੁਣ ਮੀਟਿੰਗ ਜਿਹੜੀ ਆ ਜਿਵੇਂ ਕਿ ਉਹ ਹੱਲ ਨਹੀਂ ਨਿਕਲਦਾ ਤੇ ਫਿਰ ਅਜਿਹੇ ਮੀਟਿੰਗਾਂ ਦੇ ਉੱਪਰ ਸਵਾਲ ਜਿਹੜੇ ਉੱਠਣੇ ਸ਼ੁਰੂ ਹੋ ਜਾਂਦੇ ਨੇ?
ਦੇਖੋ, ਚਲੋ ਕਿਹਦਾ ਨਿਕਲਦਾ ਕੁਛ ਕਿ ਨਹੀਂ ਇਹਦਾ, ਪਰ ਕਿਸਾਨ ਕਦੇ ਵੀ ਟੇਬਲ ਟਾਕ ਤੋਂ ਭੱਜੇ ਨਹੀਂ ਗਏ। ਇਹਦਾ ਬਾਕੀ ਜੋ ਚਾਲੀ ਜਥੇਬੰਦੀਆਂ ਨੇ ਜੋ ਫੈਸਲਾ ਕਰਨਾ, ਉਹਦੇ ਫੈਸਲੇ ਮੁਤਾਬਕ ਹੀ ਅਗਾੜੀ ਚੱਲਿਆ ਜਾਊਗਾ। ਸਰਕਾਰ ਭਾਵੇਂ ਜਿੰਨੀਆਂ ਮਰਜ਼ੀ ਮੀਟਿੰਗਾਂ ਕਰਾ ਕੇ ਜਿੰਨਾ ਮਰਜ਼ੀ ਜਿਹੜਾ ਵਾ ਇਹਦਾ ਉਹ ਅਕਾਉਣ ਦੀ ਗੱਲ ਕਰੇ, ਤਕਾਉਣ ਦੀ ਗੱਲ ਕਰੇ, ਉਹਦੇ ਵਿੱਚ ਨਹੀਂ ਕੋਈ ਸਿੱਟਾ ਕੱਢਦੀ। ਸ਼ਾਇਦ ਸਰਕਾਰ ਦਾ ਇਹ ਭਰਮ ਆ ਵੀ ਇਹ ਬਾਰ-ਬਾਰ ਮੀਟਿੰਗਾਂ ਜਾਣਗੇ ਤੇ ਨਾ ਇਹਦਾ ਕੋਈ ਹੱਲ ਨਿਕਲੂ ਤੇ ਕਿਸਾਨ ਉੱਠ ਕੇ ਅੰਦੋਲਨ ਖਤਮ ਕਰਕੇ ਚਲੇ ਜਾਣਗੇ। ਬਿਲਕੁਲ ਅੰਦੋਲਨ ਸਾਡਾ ਜਿਹੜਾ ਖਤਮ ਨਹੀਂ ਹੋਊਗਾ, ਅੱਗੇ ਨਾਲੋਂ ਹੋਰ ਤੇਜ਼ ਹੋਊਗਾ ਤੇ ਲਗਾਤਾਰ ਜਿਹੜਾ ਵਾ ਸਾਡਾ ਚੱਲਦਾ ਰਹੂਗਾ। ਇਹਦਾ ਕੋਈ ਨਾ ਕੋਈ ਸਿੱਟਾ ਕੱਢ ਕੇ ਹੱਲ ਕਰਵਾ ਕੇ ਰੱਦ ਬਿੱਲ ਕਰਵਾ ਕੇ ਫੇਰ ਹੀ ਜਿਹੜੀ ਆ ਵਾਪਸੀ ਹੋਊਗੀ।
ਕਾਰਪੋਰੇਟ ਅਦਾਰਿਆਂ ਦਾ ਜਿਵੇਂ ਕਿ ਕਾਰਪੋਰੇਟ ਅਦਾਰੇ ਕਹਿ ਰਹੇ ਅਸੀਂ ਸਾਡਾ ਕੋਈ ਦਖਲ ਨਹੀਂ ਆ ਤੇ ਸਰਕਾਰ ਕਹਿ ਰਹੀ ਕਿ ਸਾਡੇ ਤੇ ਕੋਈ ਦਬਾਅ ਨਹੀਂ, ਤੁਸੀਂ ਕਿਵੇਂ ਦੇਖਦੇ ਹੋ ਕਾਰਪੋਰੇਟ ਅਦਾਰਿਆਂ ਦੇ ਖਿਲਾਫ, ਜਿਵੇਂ ਕਿ ਪ੍ਰੋਟੈਸਟ ਹਲੇ ਵੀ ਪੰਜਾਬ ਦੇ ਵਿੱਚ ਜਾਰੀ ਨੇ, ਤਾਂ ਤੁਸੀਂ ਕਿਵੇਂ ਦੇਖਦੇ ਕਿ ਕਿੰਨਾ ਕੁ ਦਬਾਅ ਕੇਂਦਰ ਸਰਕਾਰ ਤੇ ਹੈ?
ਬਿਲਕੁਲ ਜੀ, ਦਬਾਅ ਬਹੁਤ ਜ਼ਿਆਦਾ ਵਾ। ਕਾਰਪੋਰੇਟ ਘਰਾਣਿਆਂ ਦਾ ਵੀ ਉਹਨਾਂ ਤੇ ਦਬਾਅ ਆ ਵੀ ਬਿੱਲ ਨਾ ਰੱਦ ਨਾ ਕਰੋ। ਇਧਰੋਂ ਕਿਸਾਨਾਂ ਮਜ਼ਦੂਰਾਂ ਦੇ ਸੰਘਰਸ਼ ਦਾ ਜਿਹੜਾ ਵਾ ਬਹੁਤ ਵੱਡਾ ਦਬਾਅ ਵਾ ਲਗਾਤਾਰ ਹੋ ਰਿਹਾ, ਤੇ ਇਹ ਇੰਨਾ ਲੋਕਾਂ ਦੇ ਵਿੱਚ ਅਡਾਨੀਆਂ ਅੰਬਾਨੀਆਂ ਪ੍ਰਤੀ ਗੁੱਸਾ ਵਾ ਕਿ ਲੋਕਾਂ ਨੇ ਉਹਨਾਂ ਦੀਆਂ ਸਿੰਮਾਂ ਬੰਦ ਕਰਕੇ, ਉਹਨਾਂ ਦੇ ਪ੍ਰੋਡਕਟ ਖਰੀਦਣੇ ਬੰਦ ਕਰਕੇ, ਤੇ ਅੱਜ ਅੰਬਾਨੀ ਜਿਹੜਾ ਵਾ ਪੂਰਾ ਇੱਕੀਵੇਂ ਸਥਾਨ ਦੇ ਨੇੜੇ ਪਹੁੰਚ ਗਿਆ, ਇੱਕੀਵੇਂ ਤੋਂ ਵੀ ਸ਼ਾਇਦ ਬਾਈਵੇਂ ਤੇ ਪਹੁੰਚ ਗਿਆ ਵੇ। ਇੰਨਾ ਉਹਨਾਂ ਨੂੰ ਅਸਰ ਪਿਆ ਜਿਹੜਾ ਕਿਤੇ ਪੂਰੇ ਮੁਲਕ ਦੇ ਵਿੱਚ ਜਿਹੜਾ ਵਾ ਅਮੀਰ ਸੂਚੀਆਂ ਦੇ ਵਿੱਚ ਜਿਹੜਾ ਇੱਕ ਨੰਬਰ ਤੇ ਆਉਂਦਾ ਸੀ ਤੇ ਅੱਜ ਇੱਕੀਵੇਂ ਬਾਈਵੇਂ ਸਥਾਨ ਤੇ ਚਲੇ ਗਿਆ। ਆਉਣ ਵਾਲੇ ਦਿਨਾਂ ਦੇ ਅੰਦੋਲਨ ਦੀ ਬਦੌਲਤ ਲੋਕਾਂ ਦੇ ਵਿੱਚ ਜਿਹੜਾ ਗੁੱਸਾ ਇਹਦੇ ਪ੍ਰਤੀ ਫੈਲਿਆ ਵਾ, ਲੋਕਾਂ ਨੇ ਸਿੰਮਾਂ ਬੰਦ ਕਰਾਤੀਆਂ, ਬਹੁਤ ਵੱਡਾ, ਤੇ ਆਉਣ ਵਾਲੇ ਸਮੇਂ ਦੇ ਹੋਰ ਜਿਹੜਾ ਵਾ ਗੁੱਸਾ ਲੋਕਾਂ ਦੇ ਵਿੱਚ ਫੈਲਣ ਜਾ ਰਿਹਾ।
ਇਹ ਵੀ ਅੰਦੋਲਨ ਅੰਦੋਲਨ ਦੀ ਬਦੌਲਤ
ਇਹਦੀਆਂ ਪੂਰਨ ਤੌਰ ਤੇ ਜਿਹੜਾ ਵਾ ਲੋਕ ਸਿੰਮਾਂ ਦਾ ਬਾਈਕਾਟ ਕਰਨਗੇ, ਪ੍ਰੋਡਕਟ ਖਰੀਦਣੇ ਇਹਨਾਂ ਦੇ ਬੰਦ ਕਰਨਗੇ, ਜਿਹਦੇ ਨਾਲ ਜਿਹੜਾ ਇਹਨੂੰ ਬਹੁਤ ਥੱਲੇ ਜਾਣਾ ਪਊਗਾ ਤੇ ਆਪਣੇ ਆਪ ਜਿਹੜਾ ਸਰਕਾਰ ਤੇ ਜਿਹੜਾ ਵਾ ਇਹ ਦਬਾਅ ਜਿਹੜਾ ਵਾ ਵੱਧ ਰਿਹਾ ਜੀ।
ਆ ਬਾਈ ਜੀ, ਜਿਹੜਾ ਤੁਹਾਡੀ ਜ਼ਿੰਮੇਵਾਰੀ ਆ, ਜਿਹੜਾ ਚੌਥਾ ਜਥਾ ਹੁਣ ਤੁਸੀਂ ਤੋਰਨਾ, ਤਾਂ ਇਸ ਦੇ ਵਿੱਚ ਕਿਵੇਂ ਦੀਆਂ ਤਿਆਰੀਆਂ ਮੀਟਿੰਗਾਂ ਤੇ ਤੁਸੀਂ ਕਰ ਰਹੇ ਹੋ? ਤਿੰਨ ਜਥੇ ਤੁਸੀਂ ਤੋਰੇ ਅੱਗੇ, ਚੌਥੇ ਜਥੇ ਦੇ ਵਿੱਚ ਕੀ ਕੀ ਤਿਆਰੀਆਂ ਨੇ, ਕੀ ਕੀ ਸਮਾਨ ਭੇਜ ਰਹੇ ਹੋ ਕੋਈ ਜਿਹੜਾ ਐਕਸਟਰਾ? ਭਾਵੇਂ ਕਿ ਰਾਸ਼ਨ ਬਹੁਤ ਸਾਰਾ ਤੁਸੀਂ ਭੇਜ ਚੁੱਕੇ ਹੋ, ਹੁਣ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਚੌਥੇ ਜਥੇ ਦੇ ਵਿੱਚ ਤੇ ਕਿੰਨੇ ਕੁ ਲੋਕ ਇਸ ਦੇ ਵਿੱਚ ਜਾਣਗੇ?
ਬਿਲਕੁਲ, ਸਾਡੀ ਜਿਹੜੀ ਚੌਥੇ ਜਥੇ ਦੀ ਤਿਆਰੀ ਆ, ਬਾਰਾਂ ਜਨਵਰੀ ਨੂੰ ਜਿਹੜਾ ਗੋਲਡਨ ਗੇਟ ਅੰਮ੍ਰਿਤਸਰ ਤੋਂ ਤੋਰਾਂਗੇ ਜਥਾ ਜ਼ਿਲ੍ਹਾ ਅੰਮ੍ਰਿਤਸਰ ਦਾ, ਉਹਦੇ ਵਿੱਚ ਪਿੰਡ-ਪਿੰਡ ਅਸੀਂ ਮੀਟਿੰਗਾਂ ਲਾ ਕੇ ਵੱਡੇ ਪੱਧਰ ਤੇ ਜਿਹੜੀ ਆ ਤਿਆਰੀ ਕੀਤੀ। ਅੱਜ ਉਹਦਾ ਵੀ ਅਸੀਂ ਜਾਇਜ਼ਾ ਲੈ ਰਹੇ ਹਾਂ ਤੇ ਉਹਦੇ 'ਚ ਬਹੁਤ ਵੱਡੇ ਪੱਧਰ ਤੇ ਜਿਹੜਾ ਵਾ ਕਿਸਾਨ ਤੇ ਆਮ ਲੋਕ, ਮਜ਼ਦੂਰ ਵੀ ਸਾਡੇ ਨਾਲ ਜਿਹੜਾ ਟਰੈਕਟਰ ਟਰਾਲੀਆਂ ਤੇ ਸਵਾਰ ਹੋ ਕੇ ਤਰਪਾਲਾਂ ਆਦਿ ਪਾ ਕੇ ਆਪਣਾ ਲੋੜੀਂਦਾ ਸਮਾਨ ਜਿਹੜੇ ਆ ਉਹ ਨਾਲ ਆਪਣੇ ਸੂਟ ਵੈਟ ਗਰਮ ਲੈ ਕੇ, ਹੋਰ ਰਜਾਈਆਂ ਤਲਾਈਆਂ ਕੰਬਲ ਆਦਿ ਲੈ ਕੇ ਤੇ ਜੋ ਵੀ ਖਾਣ ਵਾਲੀਆਂ ਚੀਜ਼ਾਂ ਵਾ ਜਾਂ ਜਿਸ ਚੀਜ਼ ਦੀ ਵੀ ਲੋੜ ਆ ਉਹ ਨਾਲ ਲੈ ਕੇ ਤੇ ਉਹ ਵੱਡੀ ਪੱਧਰ ਤੇ ਤਿਆਰੀ ਕਰਕੇ ਤੇ ਉਸ ਮੋਰਚੇ ਦੇ ਵਿੱਚ ਜਿਹੜਾ ਸ਼ਾਮਲ ਹੋਣਗੇ। ਨਾਲ ਬੀਬੀਆਂ ਵੀ ਜਿਹੜਾ ਵਾ ਵੱਡੇ ਪੱਧਰ ਤੇ ਇਹਨੂੰ ਸਮਰਥਨ ਦੇ ਰਹੀਆਂ ਵਾ। ਬੀਬੀਆਂ ਨਾਲ ਮੋਰਚੇ ਜਾਣ ਵਾਸਤੇ ਬਿਲਕੁਲ ਜਿਹੜੇ ਵਾ ਉਹ ਤਿਆਰ ਬੈਠੀਆਂ। ਬਹੁਤ ਵੱਡਾ ਜਥਾ ਜਿਹੜਾ ਇੱਥੋਂ ਆਪਣਾ ਗੋਲਡਨ ਗੇਟ ਤੋਂ ਅਸੀਂ ਰਵਾਨਾ ਕਰਾਂਗੇ ਬਾਰਾਂ ਤਰੀਕ ਨੂੰ।
ਜਥੇਬੰਦੀ ਦੇ ਸਾਰੇ ਹੀ ਆਗੂ ਜਿਹੜੇ ਨੇ ਪੰਜਾਬ ਦੇ ਵਿੱਚ ਮੌਜੂਦ ਨੇ, ਕਿਉਂਕਿ ਜਥੇਬੰਦੀ ਸਾਰੀ ਦੇ ਆਗੂ ਵੱਡੇ ਦਿੱਲੀ ਵੀ ਨੇ, ਜਿਵੇਂ ਕਿ ਪੰਨੂ ਸਾਹਿਬ, ਤਾਂ ਲਖਵਿੰਦਰ ਸਿੰਘ ਵਰਿਆਮ ਨੰਗਲ ਜਿਹੜਾ ਪਹਿਲਾ ਜਥਾ ਲੈ ਕੇ ਗਏ ਸਨ, ਲੰਬਾ ਸਮਾਂ ਉੱਥੇ ਡਟੇ ਰਹੇ ਨੇ, ਹੁਣ ਪੰਜਾਬ ਦੇ ਵਿੱਚ ਤਿਆਰੀਆਂ ਕਰ ਰਹੇ। ਤਾਂ ਪੰਜਾਬ ਦੇ ਵਿੱਚ ਲੋਹੜੀ ਦੀਆਂ, ਵਰਿਆਮ ਨੰਗਲ ਸਾਹਿਬ, ਲੋਹੜੀ ਦੇ ਤਿਉਹਾਰ ਨੂੰ ਕਿਵੇਂ ਮਨਾਉਣ ਦੀਆਂ ਤਿਆਰੀਆਂ ਜਥੇਬੰਦੀ ਵੱਲੋਂ ਕੀਤੀਆਂ ਜਾ ਰਹੀਆਂ ਨੇ, ਕਿਵੇਂ ਦਾ ਆਹਵਾਨ, ਅੱਜ ਸ਼ੁਰੂਆਤ ਤੁਸੀਂ ਕਰਤੀ ਹੈ, ਹਰ ਪਿੰਡ ਦੇ ਵਿੱਚ ਕੀ ਮੈਸੇਜ ਲੈ ਕੇ ਜਾ ਰਹੇ ਹੋ ਤੁਸੀਂ?
ਆਹ ਵੇਖੋ ਜੀ, ਪਹਿਲਾਂ ਦੁਸਹਿਰੇ ਦਾ ਤਿਉਹਾਰ ਆਇਆ, ਉਸ ਤਿਉਹਾਰ ਦੇ ਉੱਤੇ ਵੀ ਦੁਸਹਿਰੇ ਦੀ ਜਗ੍ਹਾ ਤੇ ਅੰਬਾਨੀ, ਅਡਾਨੀ ਤੇ ਮੋਦੀ ਦੇ ਪੁਤਲੇ ਫੂਕ ਕੇ ਅਸੀਂ ਜਿਹੜਾ ਸੀ ਉਹ ਤਿਉਹਾਰ ਨੂੰ ਅੰਜਾਮ ਦਿੱਤਾ। ਉਹਦੇ ਤੋਂ ਬਾਅਦ ਦੀਵਾਲੀ ਜਿਹੜੀ ਕਾਲੀ ਮਨਾਈ ਗਈ, ਜਿਹੜਾ ਵਾ ਨਵਾਂ ਸਾਲ ਆਇਆ, ਉਹ ਸੌ ਦਿਨ ਉਦਣ ਰੇਲ ਦਾ ਰੋਕੋ ਦਾ ਹੋ ਗਿਆ ਸੀ ਤੇ ਆਮ ਜਨਤਾ ਨੂੰ ਅਪੀਲ ਕੀਤੀ ਸੀ ਵੀ ਆਪਾਂ ਜਿਹੜਾ ਸੰਘਰਸ਼ ਦੇ ਮੈਦਾਨ ਦੇ ਵਿੱਚ ਰੋਡ ਸੜਕਾਂ ਦੇ ਉੱਤੇ ਆਪਣਾ ਚੁੱਗ ਸਾਹਿਬ ਜੀ ਦੀ ਕੋਠੀ ਘੇਰੀ, ਮੋਲ ਘੇਰੇ, ਜਗ੍ਹਾ ਜਗ੍ਹਾ ਤੇ ਇਹਨਾਂ ਦੇ ਜੋ ਵੀ ਜਿਹੜਾ ਵਿਰੋਧ ਕਰਦੇ ਉਹਨਾਂ ਦਾ ਘੇਰ ਕੇ ਆਪਣਾ ਨਵਾਂ ਸਾਲ ਮਨਾਇਆ। ਇਸੇ ਤਰੀਕੇ ਨਾਲ ਪਿੱਛੇ ਲੈ ਲਓ ਤੁਸੀਂ ਕਿ ਝੋਨੇ ਦੀ ਫਸਲ ਅਸੀਂ ਰੇਲਾਂ ਤੇ ਬਹਿ ਕੇ ਕੱਟੀ ਆ, ਅੱਗੇ ਆਉਣ ਵਾਲੇ ਸਮੇਂ 'ਚ ਜਦੋਂ ਕਣਕ ਦੀ ਫਸਲ ਆ, ਉਹ ਵੀ ਸ਼ਾਇਦ ਅਸੀਂ ਦਿੱਲੀ ਵਿੱਚ ਬਹਿ ਕੇ ਹੀ ਕੱਟਾਂਗੇ। ਜਿਹੜਾ ਤਿਉਹਾਰ ਆ ਰਿਹਾ ਲੋਹੜੀ ਦਾ ਜੀ, ਉਹਦੇ ਵਿੱਚ ਸੰਦੇਸ਼ਾ ਆਮ ਲੋਕਾਂ ਨੂੰ ਆ ਕਿ ਜਦੋਂ ਸਾਰੇ ਸੰਘਰਸ਼ ਦੇ ਮੈਦਾਨ ਦੇ ਵਿੱਚ ਨੇ ਤੇ ਸਾਨੂੰ ਕੋਈ ਖੁਸ਼ੀ ਨਹੀਂ ਇਹਦੇ ਵਿੱਚ, ਅਸੀਂ ਉਦੋਂ ਹੀ ਖੁਸ਼ੀ ਮਨਾਵਾਂਗੇ। ਬਹੁਤ ਸਾਰੇ ਸਾਡੇ ਪਰਿਵਾਰਾਂ ਦੇ ਵਿੱਚ ਨਵੇਂ ਬੱਚੇ ਬੱਚੇ ਜੰਮੇ ਨੇ, ਉਹਨਾਂ ਦੀਆਂ ਖੁਸ਼ੀਆਂ ਮਨਾਉਂਦੇ ਨੇ। ਉਹਨਾਂ ਸਾਰਿਆਂ ਨੂੰ ਇਹੀ ਕਿਹਾ ਵਾ ਵੀ ਉਦੋਂ ਅਸੀਂ ਖੁਸ਼ੀ ਮਨਾਵਾਂਗੇ ਜਿੱਦਣ ਆਪਾਂ ਇਹਨੂੰ ਜਿੱਤਾਵਾਂਗੇ, ਇਹ ਕਾਲੇ ਕਾਨੂੰਨ ਜਿਹੜੇ ਆ ਉਹਨਾਂ ਨੂੰ ਰੱਦ ਕਰਾ ਕੇ ਰੱਦੀ ਦੀ ਟੋਕਰੀ ਸੁੱਟ ਕੇ ਆਵਾਂਗੇ, ਉਦੋਂ ਮਨਾਵਾਂਗੇ। ਸੋ ਸਾਰੇ ਇਲਾਕੇ ਸਾਰੇ ਲੋਕਾਂ ਨੂੰ ਇਹ ਅਪੀਲ ਆ ਕਿ ਇਹ ਜਿਹੜਾ ਤਿਉਹਾਰ ਆ ਰਿਹਾ ਵਾ, ਇਹਨੂੰ ਜਿਹੜਾ ਵਾ ਇਹਨਾਂ ਮੋਦੀਆਂ ਅੰਬਾਨੀਆਂ ਅਡਾਨੀਆਂ ਦੇ ਪੁਤਲੇ ਫੂਕ ਕੇ ਸੰਘਰਸ਼ ਦੇ ਦੌਰਾਨ ਹੀ ਮਨਾਇਆ ਜਾਵੇ।
ਤਾਂ ਸਮਰਥਨ ਜਿਹੜਾ ਪਿੰਡਾਂ, ਹਰ ਪਿੰਡ ਦੇ ਵਿੱਚ, ਕਿਉਂਕਿ ਭੁੱਗਾ ਦੇ ਜਿਵੇਂ ਕਿ ਹਰ ਘਰ ਦੇ ਵਿੱਚ ਬਾਲਿਆ ਜਾ ਰਿਹਾ, ਜਥੇਬੰਦੀਆਂ ਨੂੰ ਸਮਰਥਨ ਕਿਵੇਂ ਦੇਖਦੇ ਹੋ ਤੁਸੀਂ ਕਿ ਸਮਰਥਨ ਕਿਵੇਂ ਦਾ ਲੋਕਾਂ ਦੇ ਵੱਲੋਂ ਰਹੇਗਾ ਜੀ?
ਆ ਵੇਖੋ ਜੀ, ਭੁੱਗਾ ਬਲਣਾ ਵੱਖਰੀ ਗੱਲ ਆ, ਇਹ ਜਿਹੜਾ ਰੋਸ ਵਜੋਂ ਆ ਉਹਦੇ ਵਿੱਚ ਜਿਹੜਾ ਵਾ ਇਹਨਾਂ ਦੇ ਜਿੱਦਾਂ ਵਾ ਆਪਣਾ ਮੈਂ ਪ੍ਰਿੰਟ ਆਊਟ ਕੱਢ ਕੇ ਉਹਨਾਂ ਨੂੰ ਜਲਾਇਆ ਜਾਊਗਾ, ਉਹਨਾਂ ਦੇ ਉਹਨਾਂ ਦੇ ਨਾਅਰੇ ਮਾਰੇ ਜਾਣਗੇ, ਖੁਸ਼ੀ ਨੂੰ ਜਿਹੜਾ ਉਸ ਤਰੀਕੇ ਨਾਲ ਜਿਹੜਾ ਵਾ ਆਪਾਂ ਲਿਆ ਜਾਊਗਾ। ਬਹੁਤ ਸਾਰੇ ਮੈਂ ਪਹਿਲੋਂ ਇਹ ਗੱਲ ਕਹਿ ਕੇ ਗਿਆ ਵੀ ਜਿੰਨਾ ਪਰਿਵਾਰਾਂ 'ਚ ਬੱਚੇ ਜੰਮੇ ਆ, ਜਿਹਨੀ ਖੁਸ਼ੀਆਂ ਮਨਾਉਂਦੇ ਆਪਾਂ ਲੋਹੜੀ ਦੇ ਦਿਨ, ਉਹਨਾਂ ਨੂੰ ਇਸ ਤਰੀਕੇ ਨਾਲ ਸੰਘਰਸ਼ ਦੇ ਦੌਰਾਨ ਜਿਹੜਾ ਆਪਾਂ ਮਿਲਾ ਰਹੇ ਆ। ਤੇ ਲਗਾਤਾਰ ਜਿਹੜਾ ਵਾ ਦਿੱਲੀ ਵੱਲ ਜਿਹੜੇ ਆ ਕਾਫਲੇ ਜਾ ਰਹੇ ਨੇ। ਆ ਚੌਥਾ ਕਾਫਲਾ ਜਿਹੜਾ ਵਾ ਇਹ ਜਾਊਗਾ ਜੀ ਬਾਰਾਂ ਜਨਵਰੀ ਨੂੰ, ਇਹਦੇ ਤੋਂ ਬਾਅਦ ਵੀਹ ਜਨਵਰੀ ਨੂੰ ਫੇਰ।
ਜਥੇ ਤੁਸੀਂ ਲਗਾਤਾਰ ਭੇਜ ਰਹੇ, ਛੱਬੀ ਤਰੀਕ ਨੂੰ ਟਰੈਕਟਰ ਮਾਰਚ ਵੀ ਜਿਹੜਾ ਆ ਉਹ ਤੁਸੀਂ ਕਰਨ ਜਾ ਰਹੇ ਹੋ। ਦਿੱਲੀ ਦੇ ਵਿੱਚ ਤੁਸੀਂ ਲੰਬਾ ਸਮਾਂ ਵੀ ਰਹਿ ਕੇ ਆਏ ਹੋ, ਗੱਲਬਾਤ ਤੁਹਾਡੀ ਤੋਮਰ ਸਾਹਿਬ ਦੇ ਨਾਲ ਵੀ ਹੋਈ ਸੀ, ਸਾਡੇ ਚੈਨਲ ਦੇ ਥਰੂ ਵੀ ਤੁਸੀਂ ਗੱਲ ਕੀਤੀ ਸੀ ਤੋਮਰ ਸਾਹਿਬ ਨਾਲ। ਕੀ ਉਹਨਾਂ ਦੀ ਮਨਸ਼ਾ ਕੀ ਲੱਗਦੀ ਹੈ ਤੁਹਾਨੂੰ? ਤੁਸੀਂ ਕੀ ਸਮਝਦੇ, ਬੜੇ ਸੁਲਝੇ ਆਗੂ ਲਗਾਤਾਰ ਮੀਟਿੰਗਾਂ 'ਚ ਸ਼ਿਰਕਤ ਕਰਦੇ ਰਹੇ ਹੋ।
ਆ ਕਦੇ ਕਦੇ ਗਗਨ ਜੀ ਕਈ ਵਾਰ ਕਾਲੀ ਕਾਲੀ 'ਚ ਸੱਚੇ ਸ਼ਬਦ ਵੀ ਨਿਕਲ ਜਾਂਦੇ ਨੇ ਜੋ ਅਗਲੇ ਨੂੰ ਬਹੁਤ ਚੁੱਭਦੇ ਨੇ। ਅਸੀਂ ਸਟਾਰਟਿੰਗ ਦੇ ਵਿੱਚ ਇਹ ਗੱਲ ਕਹੀ ਸੀ ਵੀ ਜਿੱਡਾ ਵੱਡਾ ਅਹੁਦਾ ਵਾ ਉਹਦੇ ਬਰਾਬਰ ਦੀ ਸੋਚ ਨਹੀਂ ਆ। ਉਸ ਜਿਹੜਾ ਵਾ ਅਹੁਦੇ ਦੇ ਬਰਾਬਰ ਉਹ ਸੋਚ ਨਾ ਹੋਣ ਕਰਕੇ ਉਹਦੇ ਨਾਲ ਅਹੁਦੇ ਦੇ ਨਾਲ ਜਿਹੜਾ ਵਾ ਇਨਸਾਫ ਨਹੀਂ ਆ ਕਿਤੇ ਨਾ ਕਿਤੇ। ਸੋ ਅੱਜ ਵੀ ਸੋਚ ਲੈਣਾ ਚਾਹੀਦਾ, ਸਿਰਫ ਜਿਹੜਾ ਵਾ ਗੁੰਮਰਾਹ ਕੁਨ ਕਰਨਾ ਜਾਂ ਝੂਠੀਆਂ ਜਥੇਬੰਦੀਆਂ ਖੜੀਆਂ ਕਰਕੇ ਜਾਂ ਤਰ੍ਹਾਂ ਤਰ੍ਹਾਂ ਦੇ ਬਹਾਨੇ ਬਣਾਉਣੇ, ਜਿਵੇਂ ਇੱਕ ਦਿਨ ਦੀ ਭੁੱਖ ਹੜਤਾਲ ਹਰਿਆਣੇ ਦੇ ਵਿੱਚ ਰਖਾ ਦਿੱਤੀ ਭਈ ਜੇ ਉਹ ਸਿਆਸਤ ਵਾਲੇ ਦਾ ਨਹਿਰ ਦਾ ਪਾਣੀ ਸਾਨੂੰ ਚਾਹੀਦਾ, ਤੇ ਉੱਥੋਂ ਦੇ ਕਿਸਾਨ ਉਹਨਾਂ ਦੇ ਗਲ ਪੈ ਗਏ, ਪੁਲਿਸ ਨੂੰ ਮੁਸ਼ਕਲ ਹੋ ਗਈ, ਉਹਨਾਂ ਨੂੰ ਬਚਾਉਣਾ ਮੁਸ਼ਕਲ ਹੋ ਗਿਆ ਵੀ ਭਾਈ ਜ਼ਮੀਨਾਂ ਤੇ ਸਾਡੀਆਂ ਖੋਹ ਲੈਣ ਲੱਗੇ, ਪਾਣੀ ਨੂੰ ਕਰਨਾ। ਸੋ ਇਹੋ ਜਿਹੇ ਫਾਰਮੂਲੇ ਲੈ ਕੇ ਤੋਮਰ ਸਾਹਿਬ ਨੂੰ ਅੱਜ ਵੀ ਸੋਚ ਲੈਣਾ ਚਾਹੀਦਾ, ਐਡੀ ਵੱਡੀ ਗੁਲਾਮੀ ਨਹੀਂ ਕਰਨੀ ਚਾਹੀਦੀ। ਹਰ ਬੰਦਾ ਇਨਸਾਨ ਜੰਮਿਆ ਵਾ, ਰੱਬ ਨੂੰ ਮੰਨਣ ਵਾਲਾ ਵਾ, ਨਹੀਂ ਵੀ ਰੱਬ ਨੂੰ ਮੰਨਣ ਵਾਲਾ ਉਹਨੂੰ ਵੀ ਕੁਛ ਨਾ ਕੁਛ ਇਹ ਤੇ ਸੋਚਣਾ ਚਾਹੀਦਾ ਵੀ ਮੈਂ ਗੁਲਾਮੀ 'ਚ ਸਭ ਕੁਛ ਕਹੀ ਜਾਣਾ। ਤੇ ਅੱਜ ਵੀ ਜਿਹੜਾ ਵਾ ਲੋਕਾਂ ਦੀ ਜਦੋਂ ਸਾਰੀ ਦੁਨੀਆ ਉਹਨਾਂ ਦੇ ਬਰਖਲਾਫ ਖਲੋਤੀ ਆ, ਕਿੰਨੇ ਦੇਸ਼ ਜਿਨ੍ਹਾਂ ਨੇ ਇਹਨਾਂ ਲੋਕਾਂ ਦਾ ਬਾਈਕਾਟ ਕਰ ਦਿੱਤਾ ਵੀ ਸਾਡੇ ਦੇਸ਼ ਵਿੱਚ ਤੁਹਾਨੂੰ ਵੜਨ ਨਹੀਂ ਦੇਣਾ। ਹਾਂਜੀ, ਇੱਕ ਦੋ ਦਸੰਬਰ ਦੀ ਗੱਲ ਆ ਜੀ, ਕੈਨੇਡਾ ਦਾ ਪ੍ਰਧਾਨ ਮੰਤਰੀ ਸਾਹਿਬ ਸ੍ਰੀ ਜਸਟਨ ਟਰੂਡੋ ਜੀ ਨੇ, ਉਹਨਾਂ ਨੇ ਇੱਕ ਬਿਆਨ ਦਿੱਤਾ ਸੀ। ਇਹਨਾਂ ਦੋ ਤਿੰਨ ਤਰੀਕ ਨੂੰ ਉਹਨਾਂ ਦਾ ਜਿਹੜਾ ਰਾਜਦੂਤ ਨੂੰ ਤਲਬ ਕੀਤਾ, ਪੰਜ ਛੇ ਨੂੰ ਉਹਨਾਂ ਠੋਕ ਕੇ ਬਿਆਨ ਦਿੱਤਾ ਕਿ ਤੁਸੀਂ ਸਾਡੇ ਰਾਜਦੂਤ ਨੂੰ ਤਲਬ ਕਰਦੇ ਫਿਰਦੇ ਜੇ, ਜਿੰਨਾ ਚਿਰ ਜੇ ਤੁਸੀਂ ਕਿਸਾਨਾਂ ਦੀ ਆਪਣਿਆਂ ਦੀ ਗੱਲ ਨਹੀਂ ਸੁਣਦੇ, ਸਾਡੇ ਦੇਸ਼ ਵਿੱਚ ਤੁਸੀਂ ਜ਼ਿੰਦਗੀ ਭਰ ਵੜਨ ਨਹੀਂ ਦਿਆਂਗੇ ਤੈਨੂੰ।
ਦਰਿਆ ਮੰਗਲ ਸਾਹਿਬ, ਤੁਸੀਂ ਦਿੱਲੀ ਦੀ ਗੱਲ ਕੀਤੀ, ਉਸ ਅੰਦੋਲਨ ਦੇ ਵਿੱਚ ਕਿੰਨੀਆਂ ਮੌਤਾਂ ਹੋ ਗਈਆਂ ਨੇ, ਬਜ਼ੁਰਗ ਵੀ, ਨੌਜਵਾਨਾਂ ਦੀ, ਬੱਚਿਆਂ ਦੀ ਉੱਥੇ ਮੌਤ ਹੋਈ ਆ, ਤਾਂ ਇਹ ਹਾਲਾਤ ਕਿਉਂ ਨਹੀਂ ਦੇਖ ਰਹੇ ਕੇਂਦਰ ਸਰਕਾਰ ਨੂੰ? ਤੁਸੀਂ ਕਿਉਂਕਿ ਸਾਰੇ ਉੱਥੇ ਰਹਿ ਕੇ ਆਏ ਹੋ, ਮੈਂ ਤਾਂ ਤੁਹਾਨੂੰ ਇਹ ਸਵਾਲ ਕਰ
ਆਹ ਵੇਖੋ, ਮੈਂ ਪਹਿਲਾ ਜਥਾ ਜਿਹੜਾ ਸੀ ਪੱਚੀ ਦਸੰਬਰ ਨੂੰ ਲੈ ਗਿਆ ਸੀ, ਆ ਥਰਡ ਵਾਲਾ ਜਥਾ ਜਿਹੜਾ ਸੀ ਪੱਚੀ ਆਪਣਾ ਦਸੰਬਰ ਲੈ ਕੇ ਗਿਆ ਸੀ, ਫਿਰ ਤੇ ਦੋ ਜਥੇ ਜਥੇ ਲੈ ਗਏ, ਲੰਮਾ ਸਮਾਂ ਰਹਿ ਕੇ ਵੀ ਆਏ ਆ। ਸਾਰੀ ਦੁਨੀਆ ਨੇ ਉੱਥੇ ਹੱਥਾਂ ਤੇ ਲੋਕਾਂ ਨੂੰ ਚੁੱਕਿਆ ਵਿਆ। ਸਿਰਫ ਤੇ ਸਿਰਫ ਸੱਤਰ ਅੱਸੀ ਮੌਤਾਂ ਹੋ ਚੁੱਕੀਆਂ ਨੇ, ਰੋਜ਼ ਮੌਤਾਂ ਹੋਣ ਡੀਆਂ, ਪਿੰਡਾਂ ਚੋਂ ਨਿਕਲਦੇ ਨੇ, ਠੰਡ ਇੰਨੀ ਜ਼ਿਆਦਾ ਵਾ, ਪਰੰਤੂ ਸਰਕਾਰ ਨੂੰ ਪਤਾ ਨਹੀਂ ਕਿਉਂ ਨਹੀਂ ਸੁੱਝਦੀ। ਹੁਣ ਛੱਬੀ ਜਨਵਰੀ ਵਾਸਤੇ ਇਹਨਾਂ ਨੇ ਜਿਹੜਾ ਵਾ ਮੁੱਖ ਮਹਿਮਾਨ ਸੱਦਿਆ ਸੀ ਬਰਤਾਨੀਆ ਦਾ ਪ੍ਰਧਾਨ ਮੰਤਰੀ, ਉਹਨੇ ਵੀ ਆਪਣਾ ਬਹਾਨਾ ਲਾ ਕੇ, ਕਿਉਂਕਿ ਇੱਥੋਂ ਦੇ ਹਾਲਾਤ ਮਾੜੇ ਨੇ, ਜਦੋਂ ਉਹ ਕਹਿੰਦਾ ਤੁਸੀਂ ਆਪਣੇ ਦੇਸ਼ ਵਾਲਿਆਂ ਦੀ ਗੱਲ ਨਹੀਂ ਸੁਣਦੇ ਤੇ ਸਾਡਾ ਕੀ ਆ, ਉਹਨਾਂ ਨੇ ਕਰੋਨਾ ਦਾ ਬਹਾਨਾ ਲਾ ਕੇ ਆਉਣਾ ਮਨਾ ਕਰਤਾ। ਇਹਦੇ ਤੋਂ ਵੱਡਾ ਹੋਰ ਇਹਨਾਂ ਨੂੰ ਕੀ ਸਬੂਤ ਚਾਹੀਦਾ ਕਿ ਲੋਕਾਂ ਦੀ ਗੱਲ ਸੁਣਨੀ ਚਾਹੀਦੀ ਆ? ਤੇ ਲੋਕ ਹਮੇਸ਼ਾ ਹੀ ਵੱਡੇ ਹੁੰਦੇ ਨੇ, ਸਰਕਾਰਾਂ ਵੱਡੀਆਂ ਨਹੀਂ ਹੁੰਦੀਆਂ। ਲੋਕ ਜਿੱਤਣਗੇ, ਸਰਕਾਰਾਂ ਹਾਰਨਗੀਆਂ। ਹੁਣ ਆਪਣਾ ਸਟੈਪ ਬਾਈ ਸਟੈਪ ਪਿੱਛੇ ਨੂੰ ਹਟਣ ਦੇ ਨੇ ਤੇ ਬਾਰ-ਬਾਰ ਮੀਟਿੰਗਾਂ ਲਾ ਕੇ ਲੋਕਾਂ ਨੂੰ ਉਲਝਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਅਕਾਊਂਟ ਦੀ ਤੇ ਥਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਪਰੰਤੂ ਜਿੰਨਾ ਅਕਾਊਂਟ ਤੇ ਥਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਉਨੇ ਹੀ ਲੋਕ ਪਰਪੱਕ ਹੋ ਰਹੇ ਨੇ ਕਿ ਸਾਨੂੰ ਜਿਹੜਾ ਵਾ ਸੰਘਰਸ਼ ਦੇ ਵਿੱਚ ਕੁੱਦਣਾ, ਠੰਡ ਹੋਵੇ, ਗੜੇ ਪੈਣ, ਬਾਰਿਸ਼ ਆਏ, ਤੂਫਾਨ ਆਏ, ਇਹਨਾਂ ਦੀ ਕੋਈ ਪਰਵਾਹ ਨਹੀਂ ਆ।
ਲਗਾਤਾਰ ਜਾਰੀ ਰਹੇਗਾ।
ਤੇ ਦੋ ਹਜ਼ਾਰ ਚੌਵੀ ਤੋਂ ਗਾਂਹ ਵੀ ਲੜਨ ਦੀ ਇਹਦੀ ਤਿਆਰੀ ਆ ਤੇ ਜਥੇਬੰਦੀ ਵੱਲੋਂ ਵੀ ਇਹ ਪ੍ਰੋਗਰਾਮ ਲਿਖਿਆ ਗਿਆ ਆ ਵੀ ਸਟੈਪ ਬਾਈ ਸਟੈਪ ਜਾਂਦੇ ਰਵਾਂਗੇ, ਬੰਦਿਆਂ ਨੂੰ ਆਪਣੇ ਕੰਮਕਾਰ ਵੀ ਕਰਦੇ ਰਹਿਣਗੇ ਤੇ ਉੱਥੇ ਵੀ ਲਗਾਤਾਰ ਵਾਧਾ ਤੋਂ ਵਾਧਾ ਆਪਣਾ ਜਿਹੜਾ।
ਨੌਜਵਾਨ ਆਗੂ ਨੇ, ਕੀ ਨਾਮ ਹੈ ਜੀ ਤੁਹਾਡਾ ਜੀ?
ਅਮੋਲਕਜੀਤ ਸਿੰਘ।
ਅਮੋਲਕ ਜੀ, ਜਿਹੜੀ ਨੌਜਵਾਨਾਂ ਦੀ ਕੀ ਡਿਊਟੀ ਲਾਈ ਜਥੇਬੰਦੀ ਵੱਲੋਂ ਜਿਹੜੀ ਲੋਹੜੀ ਦੇ ਤਿਉਹਾਰ ਸੰਬੰਧੀ, ਕਿਉਂਕਿ ਕਾਲੀ ਦੀਵਾਲੀ ਮਨਾਉਣ ਸੰਬੰਧੀ ਲਗਾਤਾਰ ਪ੍ਰਦਰਸ਼ਨ ਜਿਹੜੇ ਕੀਤੇ ਸੀ, ਉਦੋਂ ਵੀ ਬੜੀ ਵੱਡੀ ਜ਼ਿੰਮੇਵਾਰੀ ਸੀਗੀ।
ਬਿਲਕੁਲ ਜੀ ਬਿਲਕੁਲ, ਅੱਜ ਅਸੀਂ ਆਰਡੀਨੈਂਸ ਦੀਆਂ ਕਾਪੀਆਂ ਲੋਹੜੀ ਦੇ ਰੂਪ ਵਿੱਚ ਜਿਹੜੀਆਂ ਸਾੜੀਆਂ ਇੱਥੇ, ਜਿਹਦਾ ਵਿਰੋਧ ਪ੍ਰਦਰਸ਼ਨ ਕਰ ਰਹੇ ਹਾਂ ਅਸੀਂ, ਤੇ ਪਿੰਡਾਂ ਦੇ ਵਿੱਚ ਵੀ ਸਾਡੀਆਂ ਤਿਆਰੀਆਂ ਚੱਲ ਰਹੀਆਂ, ਕਿਉਂਕਿ ਸਾਡਾ ਬਾਰਾਂ ਨੂੰ ਜਥਾ ਅੰਮ੍ਰਿਤਸਰ ਜ਼ਿਲ੍ਹੇ ਦਾ ਜਾ ਰਿਹਾ ਵਾ, ਉਹਦੇ ਵਿੱਚ ਵੱਡੇ ਪੱਧਰ ਦੇ ਉੱਤੇ ਅਸੀਂ ਪਿੰਡੋਂ ਪਿੰਡ ਜਾ ਕੇ ਮੀਟਿੰਗਾਂ ਲਾ ਰਹੇ ਹਾਂ ਤੇ ਵੈਸੇ ਵੀ ਆਪਣੇ ਸੰਸਾਧਨ ਤਿਆਰ ਕਰ ਰਹੇ ਹਾਂ।
ਨਹੀਂ, ਜਿਹੜੀ ਲੋਹੜੀ ਭੁੱਗਾ ਜਿਹੜਾ ਸਾਡੇ ਕਾਨੂੰਨਾਂ ਦੀਆਂ ਕਾਪੀਆਂ ਜਿਹੜੀਆਂ ਤੇਰਾਂ ਕਰੋੜ ਦਾ ਸੱਦਾ ਦਿੱਤਾ, ਤਾਂ ਕਾਪੀਆਂ ਵੀ ਪਹੁੰਚਾਈਆਂ ਜਾ ਰਹੀਆਂ ਜੀ ਉੱਥੇ ਸਾੜਨ ਲਈ?
ਬਿਲਕੁਲ ਜੀ, ਇਹ ਪਿੰਡਾਂ ਦੇ ਵਿੱਚ ਸੰਦੇਸ਼ ਲਾਇਆ ਜਾ ਰਿਹਾ ਵੀ ਜਿਹੜੀ ਲੋਹੜੀ ਮਨਾਉਣੀ ਹੈ ਇਸ ਰੂਪ ਦੇ, ਪਿਛਲੀ ਵਾਰ ਦੁਸਹਿਰੇ ਦੇ ਵੀ ਅਸੀਂ ਤਿਉਹਾਰ ਦੇ ਉੱਤੇ ਇਹਨਾਂ ਦੇ ਸਰਕਾਰ ਦੇ ਵਿਰੋਧ ਵਿੱਚ ਮਤਲਬ ਉੱਥੇ ਪੁਤਲੇ ਸਾੜੇ ਸੀ। ਹੁਣ ਵੀ ਅਸੀਂ ਮਤਲਬ ਹਰ ਇੱਕ ਪਿੰਡ ਦੇ ਵਿੱਚ ਸੰਦੇਸ਼ ਲਾਇਆ ਵੀ ਇਸ ਕਾਪੀਆਂ ਨੂੰ ਭੁੱਗੇ ਦੇ ਉੱਪਰ ਸਾੜਿਆ ਜਾਵੇ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਲਵੰਤ ਸਿੰਘ ਜੀ, ਪਿੰਡ ਕੋ।
ਬਲਵੰਤ ਸਿੰਘ ਜੀ, ਤੁਸੀਂ ਕੀ ਪਿੰਡਾਂ ਦੇ ਵਿੱਚ ਕਿਵੇਂ ਦੀਆਂ ਤਿਆਰੀਆਂ ਦੇਖਦੇ ਹੋ ਤੁਸੀਂ, ਜਿਹੜਾ ਇਸ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਿਸਾਨਾਂ ਨੇ ਸੱਦਾ ਦਿੱਤਾ ਜੀ?
ਵੇਖੋ ਜੀ, ਸਾਡੇ ਪਿੰਡਾਂ ਦੇ ਵਿੱਚ ਬਹੁਤ ਹੀ ਤਗੜੀਆਂ ਤਿਆਰੀਆਂ।
ਤੇ ਬਹੁਤ ਹੀ ਵੱਡੀ ਤਾਦਾਦ ਦੇ ਵਿੱਚ ਜਿਹੜੇ ਅੰਮ੍ਰਿਤਸਰ ਜ਼ਿਲ੍ਹੇ ਤੋਂ ਜਿਹੜੇ ਕਿਸਾਨ ਦਿੱਲੀ ਵੱਲ ਕੂਚ ਕਰ ਰਹੇ ਨੇ, ਕਿਉਂਕਿ ਆਪਣੇ ਹੱਕ ਲੈਣ ਵਾਸਤੇ ਸਾਨੂੰ ਜਾਣਾ ਬਹੁਤ ਜ਼ਰੂਰੀ ਆ, ਕਿਉਂਕਿ ਸਰਕਾਰਾਂ ਜਿਹੜੀਆਂ ਜਦੋਂ ਵੀ ਮੀਟਿੰਗਾਂ ਕਰਦੀਆਂ ਉਹਦੇ ਵਿੱਚ ਸਿੱਟਾ ਕੋਈ ਨਿਕਲਦਾ ਨਹੀਂ। ਇਸ ਕਰਕੇ ਜਿਹੜਾ ਸਾਨੂੰ ਸੰਘਰਸ਼ ਨੂੰ ਬਹੁਤ ਜ਼ਿਆਦਾ ਜਿਹੜਾ ਕਾਇਮ ਕਰਨਾ ਬਹੁਤ ਜ਼ਰੂਰੀ ਆ, ਕਿਉਂਕਿ ਸਾਡੇ ਜਿਹੜੇ ਕਾਨੂੰਨ ਸਾਡੇ ਤੇ ਸਰਕਾਰ ਮਾੜੇ ਲੈ ਕੇ ਆਈ ਆ, ਇਹਨਾਂ ਨੂੰ ਰੱਦ ਕਰਾ ਕੇ ਹੀ ਅਸੀਂ ਵਾਪਸ ਆਵਾਂਗੇ, ਜਿੰਨਾ ਚਿਰ ਵੀ ਸਾਡਾ ਉੱਥੇ ਲੱਗ ਜੇ।
ਸਾਰੇ ਤਿਉਹਾਰ ਇਸੇ ਤਰ੍ਹਾਂ ਹੀ ਮਨਾਏ ਜਾਣਗੇ ਜੀ।
ਅਸੀਂ ਜਿਹੜੇ ਤਿਉਹਾਰ ਜਿਵੇਂ ਅੱਗੇ ਮਨਾਇਆ ਜੀ ਆਪਣੇ ਦੀਵਾਲੀ ਦਾ, ਕਾਲੀ ਦੀਵਾਲੀ, ਦੁਸਹਿਰਾ, ਤੇ ਹੁਣ ਵੀ ਅਸੀਂ ਸਾਰੇ ਪਿੰਡਾਂ ਦੇ ਵਿੱਚ ਸਾਰੀ ਪਬਲਿਕ ਨੂੰ ਇਹੋ ਬੇਨਤੀ ਕਰਦੇ ਹਾਂ ਕਿ ਜਿੰਨਾ ਚਿਰ ਆਪਣੇ ਕਾਨੂੰਨ ਇਹ ਖੇਤੀਬਾੜੀ ਦੇ ਜਿਹੜੇ ਮਾੜੇ ਬਣਾਏ ਹੋਏ ਆ ਤੇ ਇਹ ਰੱਦ ਨਹੀਂ ਕਰਦੀ ਸਰਕਾਰ, ਓਨਾ ਚਿਰ ਇਹਨਾਂ ਦੇ ਖਿਲਾਫ ਹੀ ਜਿਹੜੇ ਆ ਇਹ ਮਨਾਏ ਜਾਣ। ਹਾਂਜੀ, ਜਿੰਨਾ ਚਿਰ ਆਪਾਂ ਜਿੱਤ ਕੇ ਨਹੀਂ ਆਉਂਦੇ ਓਨਾ ਚਿਰ ਇਹ ਜਿਹੜੇ ਤਿਉਹਾਰ ਆਪਾਂ ਨਹੀਂ ਮਨਾਵਾਂਗੇ।
ਤਾਂ ਸਾਰੇ ਤਿਉਹਾਰ ਕਿਸਾਨਾਂ ਨੇ ਸਪਸ਼ਟ ਕਰ ਦਿੱਤਾ ਹੈ ਕਿ ਸਾਰੇ ਤਿਉਹਾਰ ਜਿਹੜੇ ਨੇ ਉਹ ਇਸੇ ਤਰ੍ਹਾਂ ਹੀ ਮਨਾਏ ਜਾਣਗੇ। ਦੁਸ਼ਹਿਰੇ ਨੂੰ ਦੁਸ਼ਹਿਰੇ ਮੌਕੇ ਜਿਹੜੇ ਪੁਤਲੇ ਸਾੜੇ ਗਏ ਸੀ ਅਡਾਨੀ, ਅੰਬਾਨੀ ਤੇ ਨਰਿੰਦਰ ਮੋਦੀ ਦੇ, ਤਾਂ ਕਾਲੀ ਦੀਵਾਲੀ ਮਨਾਈ ਗਈ ਸੀ। ਲੋਹੜੀ ਦੀ ਸ਼ੁਰੂਆਤ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਕਰ ਦਿੱਤੀ ਹੈ। ਤਾਂ ਪਿੰਡਾਂ ਦੇ ਵਿੱਚ ਸੱਦਾ ਦਿੱਤਾ ਹੈ ਕਿ ਤੇਰਾਂ ਕਰੋੜ ਕਾਪੀਆਂ ਜਿਹੜੀਆਂ ਨੇ ਉਹ ਸਾੜੀਆਂ ਜਾਣ, ਹਰ ਘਰ ਦੇ ਵਿੱਚ ਜਿਹੜੀਆਂ ਜਿਹੜੇ ਬਿੱਲ ਨੇ ਇਹਨਾਂ ਦੀਆਂ ਕਾਪੀਆਂ ਸਾੜੀਆਂ ਜਾਣ। ਕੈਮਰਾ ਪਰਸਨ ਸਿਕੰਦਰ ਦੇ ਨਾਲ ਗਗਨਦੀਪ ਸ਼ਰਮਾ, ABP Sanjha, ਅੰਮ੍ਰਿਤਸਰ।